ਆਪੇ ਨਾਲ ਨਾਲ ਗੱਲ।
ਕਿੱਥੇ ਸੌਂਦਾ, ਕਿੱਥੇ ਹੋਏ? आप सोते कहाँ पे हो?
ਉਹ ਮੰਜੇ
सोते कहाँ पे हो? दिखाओ, दिखाओ ना।
सोते इधर ही तीन तीन टेबल में वो बड़े वाले बगल वाले।
दिखा, दिखाओ, कहाँ पे सोता है? कहाँ पे आपकी चारपाई कहाँ पे है? कहाँ पे? अपना दस्यो। हाँ जी, आपने से कहाँ पे सोता है? इधर कहाँ पे? इधर आ। कहाँ पे सोता है? हैं? ਨਹੀਂ, ਮੈਨੂੰ ਇੱਕ ਗੱਲ ਦੱਸਿਓ,
ਧਿਆਨ ਰੱਖਣਾ ਪੂਰਾ।
ਇਹ ਕੱਢ।
ਇੱਥੇ ਤੁਸੀਂ ਇੱਥੇ ਇਹਦੇ ਵਿੱਚ ਰੱਖਣੇ ਸੀ, ਲਿਫਾਫੇ 'ਚ ਰੱਖਣੇ ਸੀ, ਠੀਕ ਹੈ ਜੀ।
ਇਹੋ ਹੀ ਰੱਖਦਾ ਆਪਣੇ ਹਿਸਾਬ।
ਪੁੱਛ ਇਹਨੇ ਆ ਵੀ ਰੱਖ।
ਮੈਂ ਵੀਡੀਓ ਦੇ ਵਿੱਚ ਪਹਿਲਾਂ ਵੇਖਦਾ ਵਾਂ ਕਿ ਕਿਤੇ ਪਹਿਲਾਂ ਤਾਂ ਨਹੀਂ ਕਿ ਮੈਂ ਵੀਰੇ ਮੇਰੇ ਤੋਂ ਵੀਡੀਓ ਬਣੀ ਹੂੰ, ਮੈਂ ਹੁਣੇ ਕੱਟ ਕੇ ਪਾ ਦੇਣੀ ਹੂੰ, ਵਿਖਾ ਦੇਣੀ ਹੂੰ ਵੀ ਇਹ ਬੈਗ ਤੁਸੀਂ ਹੁਣ ਰੱਖਿਆ ਕਿ ਪਹਿਲਾਂ ਦਾ ਪਿਆ ਸੀ?
ਠੀਕ, ਇਹਦੇ ਕੋਲ ਹੀ ਇਹਦੇ
ਪਹਿਲਾਂ ਦਾ ਪਿਆ, ਪਹਿਲਾਂ ਦਾ ਪਿਆ।
ਪਹਿਲਾਂ ਦਾ ਪਿਆ ਬੇਗ ਉਹ ਰੱਖਿਆ ਉਹਨੇ।
ਮੈਂ ਧਿਆਨ ਦਿੱਤਾ ਸੀ ਸਾਰੇ ਕੱਪੜਿਆਂ 'ਚ।
ਨਹੀਂ ਨਹੀਂ, ਹੁਣ ਰੱਖਿਆ ਵਾ, ਝੂਠ ਨਹੀਂ ਮਾਰਨਾ ਬਾਬਾ ਜੀ।
ਬਾਬਿਓ, ਬੈਗ ਤੂੰ ਹੁਣ ਲਿਆ ਕੇ ਰੱਖਿਆ ਇੱਥੇ ਅੰਦਰੋਂ ਕੱਢ ਕੇ ਆਪਣਾ।
ਆਹੋ, ਪਰ ਪਹਿਲੋਂ ਰੱਖਾ ਨਾ ਤੂੰ। ਇਹਦੇ ਕੱਪੜੇ ਇਹਦੇ ਥੋੜੇ ਕੱਪੜੇ
ਇਹ ਤੁਹਾਡੇ ਆਪਣੇ ਕੱਪੜੇ ਆਏ,
ਕੱਪੜੇ ਇਹਦੇ ਭਰਾਵਾ, ਕੱਪੜੇ ਦੀ
ਕੱਪੜੇ ਇਹਦੇ ਆਏ।
ਤੁਹਾਡੇ ਕੱਪੜੇ ਆਪਣੇ ਕੱਪੜੇ ਆਏ। ਬੈਗ ਤੁਸੀਂ ਹੁਣ ਲਿਆ ਕੇ ਰੱਖਿਆ, ਤੁਸੀਂ ਕਿਹਾ ਵੀ ਆਹ ਕੱਪੜੇ ਪਏ ਆ।
ਉਹਨੂੰ ਪੁੱਛ ਲੈ,
ਇਹ ਕੱਪੜੇ ਬਦਲਾਉਣ
ਹਾਂ
ਤੁਹਾਡੇ ਲਾਉਂਦੇ ਆ।
ਵਾਲੇ ਭਾਜੀ, ਇਹਦੇ ਬਦਲਾਉਂਦਾ ਕੱਪੜੇ।
ਹਾਂ, ਤੁਹਾਡੇ ਆਪਣੇ ਕੱਪੜੇ ਆਏ।
ਨਹੀਂ ਨਹੀਂ,
ਇਹਨੂੰ ਪੁੱਛ।
ਓਏ ਓਏ, ਵੀਰ ਜੀ, ਭਾਈ ਸਾਹਿਬ, ਇਹ ਕੰਮ ਕਰਦੇ ਇੱਥੇ? ਅੱਛਾ ਬਾਬੇ, ਅਸੀਂ ਆਏ ਆ ਸੰਸਥਾ ਤੋਂ।
ਹਾਂ, ਮੈਂ ਵੇਖ ਲਿਆ।
ਹਾਂਜੀ, ਉਹ ਆਵਾਜ਼ ਮਾਰਿਓ ਬੰਦੇ ਨੂੰ ਵੀ। ਓਏ ਓਏ ਛੋਟੂ, ਇੱਧਰ ਆ, ਆ ਵਿਖਾ ਓਏ, ਇੱਧਰ, ਇੱਧਰ ਲੈ, ਬਜ਼ੁਰਗ ਲੈ ਵਿਖਾ। ਹੱਦ ਯਾਰ ਇਹਨਾਂ ਲੋਕਾਂ ਦੀ। ਇੱਧਰ ਆ, ਛੱਡ ਦੇ ਇਹਨੂੰ ਵਿੱਚ ਹੀ, ਇਹਨੂੰ ਜਾਵੇ ਇਹਨਾਂ ਨੂੰ ਫੜੀ ਕੇ। ਇੱਧਰ ਆ। ਹਾਂਜੀ, ਇੱਧਰ ਆ, ਆ ਜਾ, ਉੱਠ ਆ, ਆ ਇੱਧਰ। ਇਹ ਹੋਈ ਤੇਰਾ ਭਲਾ ਜੇ। ਆ ਕੱਪੜੇ ਵਿਖਾਏ ਕਰੀਏ ਤੇ ਕੱਪੜੇ ਵਿਖਾ, ਇੱਧਰ ਆ।
ਜੀ ਲੋੜ ਜੀ ਕੱਪੜੇ ਬਣਾਏ ਤੇ ਪੁੱਛੋ ਇਹਨੂੰ,
ਕੱਪੜੇ ਬਦਲਾ
ਹਾਂਜੀ ਬਾਬਿਓ, ਆ ਵੇਖ ਹਾਲਤ ਵੇਖ ਮੇਰਾ ਭਰਾ ਇਹਦੀ।
ਕੱਪੜੇ ਬਦਲਾ ਦਿੰਦੇ ਕਿ ਪੁੱਛ ਇਹਨੂੰ, ਹੁਣੇ ਨਾ ਆ ਗਏ, ਹੁਣੇ
ਹੁਣੇ ਬਦਲ।
ਹਾਂਜੀ ਬਾਬਿਓ, ਮੈਂ ਪਤਾ ਵਾ, ਮੈਂ ਤੁਹਾਡਾ ਕੋਈ ਹੈਗਾ, ਠੀਕ ਹੈ, ਮੈਂ ਤੁਹਾਡਾ ਕੋਈ ਹੈਗਾ, ਮੈਂ ਕੋਈ ਓਪਰਾ ਨਹੀਂ ਹੈਗਾ, ਪਰ ਇਸ ਬੰਦੇ ਦਾ।
ਕੱਪੜੇ ਪਾਉਣੇ ਇਹਨੂੰ।
ਕੱਪੜੇ ਬਦਲ, ਕੱਪੜੇ ਬਦਲਦਾ ਹੁਣੇ, ਦੂਜੇ ਬਾਹਰ ਤੇ ਦੂਜੇ ਕੱਪੜੇ ਬਾਹਰ, ਦੂਜੇ ਦੂਜੇ ਕੱਪੜੇ ਬਾਹਰ।
ਹਾਂਜੀ, ਨਹੀਂ ਨਹੀਂ, ਕੱਪੜੇ ਬਾਬੇ ਨਹੀਂ ਮੁੱਲਾ ਜੀ, ਮੈਂ ਤੁਹਾਡਾ ਕੋਈ ਦੁਸ਼ਮਣ ਨਹੀਂ, ਤੁਸੀਂ ਕੱਪੜੇ ਵੇਖੋ। ਨਹੀਂ ਨਹੀਂ, ਅਸੀਂ ਹੋਰ ਕਿਸੇ ਦੇ ਨਹੀਂ ਬਣਾਉਂਦੇ। ਹਾਂਜੀ, ਮੈਂ ਤੇਰੇ ਨਾਲ ਸਹਿਮਤ ਹਾਂ, ਮੈਂ ਤੁਹਾਡੇ ਨਾਲ ਸਹਿਮਤ ਹਾਂ।
ਮਿਹਰਬਾਨੀ ਕਰੋ, ਕੱਪੜੇ ਛੱਡੋ, ਕੱਪੜੇ ਦੂਜੇ ਪਾ ਹੁਣੇ ਬਾਲਾ ਦੇ ਛੱਡੋ ਰੱਬ ਦਾ।
ਮੇਰੀ ਗੱਲ ਸੁਣ, ਮੇਰੀ ਗੱਲ ਸੁਣ।
ਦੇਖੋ ਦੇਖੋ, ਇਹ ਮੇਰੀ ਮੇਰੀ ਦਾੜੀ ਯਾਰ ਵੇਖ, ਛੱਡ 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 ਛੱਡ, ਕੋਈ ਬਦਲਾ ਲੈਂਦੇ, ਬਦਲਾ ਲੈਂਦੇ ਆ
ਇਹ ਕੈਮਰਾ ਸਾਡੀ ਸੇਫਟੀ ਲਈ ਆ, ਇਹ ਸਾਡੀ ਸੇਫਟੀ ਲਈ ਆ। ਤੁਹਾਡੇ ਨਾਲ ਸਹਿਮਤ ਹਾਂ, ਤੁਸੀਂ ਵੱਡੇ ਜੇ ਮੇਰੇ, ਪਰ ਬਾਬੇ ਉਹਦੇ ਵੱਲ ਵੇਖ, ਤੁਸੀਂ ਮੇਰੇ ਨਾਲ ਸਹਿਮਤ ਜੇ, ਤੁਸੀਂ ਮੇਰੇ ਭਰਾ ਜੇ,
ਗੱਲ ਸੁਣੋ ਸਾਡੀ।
ਕੱਪੜੇ, ਕੱਪੜੇ ਹੁਣੇ ਬਦਲਾ ਲੈਂਦੇ ਆ,
ਆਪਣਾ ਕੋਈ ਦੁਸ਼ਮਣ ਨਹੀਂ ਜੇ ਤੁਸੀਂ। ਇੱਧਰ ਦੇਖੋ, ਇੰਨਾ ਗੋਹਾ ਤੁਹਾਡੀਆਂ ਮੱਝਾਂ ਨਹੀਂ, ਮੈਂ ਹਮੇਸ਼ਾ ਬੋਲਦਾ ਨਾ, ਇੰਨੀਆਂ ਮੱਝਾਂ ਨਹੀਂ ਤੁਹਾਡੀਆਂ ਲਿਬੜੀਆਂ ਜਿੰਨਾ ਇਹ ਭਗਤ ਲਿਬੜਿਆ।
ਬਦਲਾ ਲੈਂਦੇ ਆ ਬਾਬੂ ਜੀ, ਬਦਲਾ ਲੈਂਦੇ ਹੁਣੇ ਬਾਬਾ ਜੀ,
ਠੀਕ ਹੈ ਜੀ।
ਇਹਨੇ ਪੁੱਛੇ ਵੀ ਹੁਣ ਇਹ ਕੱਪੜੇ ਲਾ ਗਏ ਨੇ, ਦੂਜੇ
ਬਾਬਾ ਜੀ ਬਦਲਾ ਲੈਂਦੇ ਹੁਣੇ, ਕੱਪੜੇ ਬਦਲਾ ਲੈਂਦੇ
ਹਾਂਜੀ,
ਆਪੇ
ਆ ਹੁਣੇ, ਕੱਪੜੇ ਬਦਲਾ
ਮੈਂ
ਲਾਉਂਦਾ ਵਾ, ਅਸੀਂ ਨਹੀਂ।
ਲੈਂਦੇ
ਪੁੱਛ
ਤੁਹਾਡੇ ਨਾਲ ਸਹਿਮਤ ਹਾਂ ਵੀਰ ਜੀ, ਮੈਂ
ਬਦਲਾ।
ਪੁੱਛ ਲਓ ਤੁਸੀਂ ਜਾ ਕੇ ਇਹਨੂੰ।
ਸਹਿਮਤ ਹਾਂ, ਪਰ ਇੱਧਰ ਵੇਖ ਲਓ ਤੁਸੀਂ, ਹਾਲਾਤ ਵੇਖ ਲਓ।
ਓਏ ਕੱਪੜਾ ਬਦਲਾ, ਬਦਲਾ ਕੱਪੜਾ
ਨਹੀਂ ਨਹੀਂ,
ਜਾਂ ਬਦਲ
ਬਦਲਾ ਬਦਲਾ, ਕੱਪੜੇ ਬਦਲਾਣ ਦੇ ਨੇ ਕੱਪੜੇ ਗਏ।
ਇਹਨੂੰ ਮੈਂ ਲੈ ਜਾਣਾ ਹੁਣ, ਮੈਂ ਲੈ ਜਾਣਾ, ਕੋਈ ਗੱਲ ਨਹੀਂ। ਹਾਂਜੀ, ਤੇ ਆ ਫੋਨ ਲਾ ਇਹਨਾਂ ਦੇ ਪਿੰਡ ਦੇ ਸਰਪੰਚ ਨੂੰ ਫੋਨ ਲਾ।
ਜਾ ਜਲਦੀ ਲਿਆ।
ਹਾਂਜੀ, ਇੱਕ ਪਿੰਡ ਦੇ ਸਰਪੰਚ ਨੂੰ ਫੋਨ ਲਾ, ਇੱਕ ਉਹ ਇੱਥੋਂ ਦੇ ਪਿੰਡ ਦੇ ਮੇਰੇ ਨਾਲ ਮੁੰਡੇ ਹੈਗੇ ਆ, ਉਹਨਾਂ ਨੂੰ ਫੋਨ ਲਾ। ਮੇਰਾ ਫੋਨ ਕਿੱਥੇ ਆ?
ਚੱਲ ਕੱਪੜੇ ਦੇ ਬਦਲਾ ਦੇ ਬਾਬੂ ਜੀ।
ਬਾਬਿਓ, ਕੋਈ ਗੱਲ ਨਹੀਂ, ਮੈਂ ਵਿਖਾਊਂਗਾ ਸਹੀ ਹਾਲਾਤ ਤੇ ਵਿਖਾਊਂਗਾ।
ਨਹੀਂ ਆ ਦੂਜਾ ਕੱਪੜੇ ਦੇ ਆਪੇ ਲਾਉਂਦਾ ਇਹ ਤੁਹਾਨੂੰ ਅਸੀਂ ਥੋੜ੍ਹੇ ਵੀ ਇਹ ਕੰਮ ਕਰਦੇ, ਅਸੀਂ ਵੀ ਲਾਉਂਦੇ ਆ, ਅਸੀਂ ਵੀ ਹੁਣੇ ਬਦਲਾਇਆ।
ਹਾਂਜੀ ਬਾਬੇ, ਮੈਂ ਮੰਨਦਾ ਆਪੇ ਲਾਉਂਦਾ ਹਨਾ, ਪਰ ਯਾਰ ਮੇਰਾ ਤੁਸੀਂ ਦੁਸ਼ਮਣ ਨਹੀਂ ਜੇ, ਠੀਕ ਹੈ, ਤੁਸੀਂ ਹਨਾ, ਤੁਸੀਂ ਮੇਰੇ ਵਿਰੋਧੀ ਨਹੀਂ ਜੇ, ਮੈਂ ਤੁਹਾਡਾ ਕੋਈ, ਤੁਸੀਂ ਮੇਰਾ ਦੇਣਾ ਨਹੀਂ ਜੀ ਨਾ ਜਾਂ ਮੈਂ ਤੁਹਾਡਾ ਲੈਣਾ ਹਨਾ।
ਨਹੀਂ ਦੁਸ਼ਮਣੀ ਤੇ ਫਿਰ ਕੱਪੜੇ ਤੇ ਲਾਉਂਦੇ ਦੂਜੇ।
ਪਰ ਵੀਰ ਆਪਾਂ ਵੇਖ ਲਓ, ਜੇ ਤੂੰ ਕੰਮ ਕਰਾਉਂਦੇ ਆ ਹਨਾ, ਇਹ ਵਿਚਾਰੀਆਂ ਵੀ ਰੱਬੀ ਰੂਹਾਂ ਵਾ, ਕਮ ਸੇ ਕਮ ਇਹਨਾਂ ਦੇ ਯਾਰ ਹਾਲਾਤ ਹੀ ਥੋੜੇ ਬੜੇ ਸਹੀ ਰੱਖ ਲਓ।
ਬਾਬਾ ਜੀ, ਗੱਲ ਏਦਾਂ ਵਾ, ਤੁਹਾਨੂੰ ਤੁਸੀਂ ਸਾਰੇ ਜਾਣਦੇ, ਸਾਰਾ ਪਤਾ ਤੁਹਾਡਾ, ਗੱਲ ਕਰਨ ਦਾ ਜ਼ਿਆਦਾ ਸਾਨੂੰ ਕੋਈ ਲੋੜ ਨਹੀਂ।
ਹਾਂਜੀ ਹਾਂਜੀ, ਹਾਂ, ਕੱਪੜੇ ਰਹਿਣ ਦੇ ਭਗਤ ਬਾਬੇ, ਰਹਿਣ ਦੇ ਕੱਪੜੇ, ਕੋਈ ਗੱਲ ਨਹੀਂ, ਕੱਪੜੇ ਜੇ ਇੰਨੇ ਚਿਰ।
ਹੁਣ ਕੰਮ ਦੇ ਟਾਈਮ ਲਾਉਂਦੇ ਆ, ਕੰਮ ਦੇ ਟਾਈਮ ਲਾਉਂਦੇ ਬਾਬਾ ਜੀ, ਕੰਮ ਦੇ ਟਾਈਮ ਇਹ ਕੱਪੜੇ ਇਹ ਪਾ ਲੈਂਦੇ, ਜਦੋਂ ਇਹਨਾਂ ਦਾ ਕੰਮ ਫਰੀ ਹੋਇਆ ਆ ਮਿਸਤਰੀ ਕੰਮ ਫਰੀ ਹੋਇਆ ਤੇ ਇਹਨਾਂ ਨੇ ਦੂਜੇ ਕੱਪੜੇ ਪਾ ਲੈਣੇ।
ਹਾਂਜੀ ਹਾਂ, ਕੋਈ ਗੱਲ ਨਹੀਂ, ਆਜੋ ਬਾਹਰ ਲੈ ਆਓ, ਬਾਹਰ ਲੈ ਆਓ, ਬਾਹਰ ਲੈ ਆਓ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ ਬਾਬੇ, ਕੋਈ ਗੱਲ ਨਹੀਂ, ਕੱਪੜੇ ਕੋਈ ਗੱਲ ਨਹੀਂ, ਜਿਹੜੇ ਇੰਨੇ ਚਿਰ ਤੋਂ ਨਹੀਂ ਪਾਏ ਹੁਣ ਪਾ ਕੇ ਕੀ ਕਰਨੇ ਆਪਾਂ। ਆ ਫੋਨ ਦੇ ਵੀਰ ਨੂੰ ਫੋਨ ਲਾਓ।
ਕੱਪੜੇ ਪਾ ਦੂਜੇ।
ਹਾਂ, ਕੋਈ ਗੱਲ ਨਹੀਂ ਬਾਬੇ, ਕੋਈ ਗੱਲ ਨਹੀਂ, ਰਹਿਣ ਦੋ।
ਓ ਬਾਬਾ, ਪਾਣ ਦੇ ਦੂਜੇ ਕੱਪੜੇ ਯਾਰ, ਛੱਡ ਪਰਾਂ ਯਾਰ, ਉਹ ਹੈਗੇ ਕੱਪੜੇ ਇਹਦੇ ਹੋਣੇ।
ਉਹ ਬਾਬਿਓ ਕੋਈ ਗੱਲ ਨਹੀਂ ਆ, ਕੋਈ ਗੱਲ ਨਹੀਂ, ਪਵਾ ਲੈਣੇ ਕੱਪੜੇ, ਮੇਰੇ ਕੋਲ ਵਾਧੂ ਪਏ ਗੱਡੀ 'ਚ।
ਪਾ ਦੇ, ਪਾ ਦੇ, ਪਾ ਦੇ, ਪਾ।
ਓਏ ਨਹੀਂ ਬਾਬਿਓ, ਓਏ
ਉਹ ਤੈਨੂੰ ਰੱਬ ਦਾ ਵਾਸਤਾ, ਪਾਣ ਦੇ ਕੱਪੜੇ।
खोल के बताओ ना, हम चलतन कथी कहेगा,
ਬਾਬੇ ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਛੱਡ ਦੇ, ਛੱਡ ਦੇ, ਛੱਡ ਦੇ ਕੱਪੜੇ ਪਾਣ,
ਆ ਇੱਕ ਮਿੰਟ, ਕੱਪੜੇ
कौन चीज बात है?
ਦੂਜੇ ਕੱਪੜੇ ਪਾਣ ਦੇ।
ਨਹੀਂ ਬਾਬਾ, ਮੈਂ ਇੱਕ ਮਿੰਟ, ਮੈਂ ਨਹੀਂ, ਮੈਂ ਬਾਬੇ ਕੱਪੜੇ ਹੁਣ
ਉਹ ਵੇਖਾ ਕੱਪੜੇ ਦੇ ਹੈਗੇ ਵੀਰ, ਛੱਡ ਪਾਣ ਦੇ। ਉਹ
बात कौन चीज है?
ਆਪੇ ਪਵਾ ਲੈਂਦੇ ਆ।
ਹੁਣ ਕੀ ਹੋਰ ਮਰਜ਼ੀ ਨਾਲ ਬਾਅਦ।
ਆ ਜਾ ਬਾਹਰ ਆ ਜਾ।
ਕੋਈ ਨਹੀਂ, ਕੋਈ ਨਹੀਂ ਭੈਣਾ।
ਨਹੀਂ ਕੋਈ ਗੱਲ ਨਹੀਂ,
हाँ अच्छा, कौन चीज़ का नाम है? नाम है आगे से बतिया।
ਕੋਈ ਗੱਲ ਨਹੀਂ ਬਾਬੇ, ਰਹਿਣ ਦੇ, ਕਾਹਤੋਂ ਹੁਣ ਕਾਹਤੋਂ ਧੋਣਾ ਵਾ, ਜੇ ਪਹਿਲਾਂ ਨਹੀਂ ਧੋਇਆ ਹੁਣ ਕਾਹਤੋਂ ਧੋਣਾ ਵਾ। ਹਾਂ,
हाँ बोलो।
ਇੱਕ ਤੇ ਆਪਾਂ ਪਿੰਡ ਦੇ ਸਰਪੰਚ ਨੂੰ ਬੁਲਾਈਏ ਇਹਨਾਂ ਦੇ ਨੂੰ, ਹਨਾ। ਤੇ ਹਾਂ, ਕਿੰਨੇ ਬੰਦੇ ਤੁਸੀਂ ਇੱਥੇ? ਕੀ ਨਾਂ ਕੀ ਤੇਰਾ?
किला मेरा है।
ਅੱਛਾ, ਕੀ ਨਾਂ ਕੀ ਤੇਰਾ?
हाँ, संतोष नाम है,
ਤੇਰਾ ਨਾਂ ਕੀ ਆ? ਇੱਕ ਇਹ ਨਾ ਅੱਗੋਂ ਪਿੱਛੋਂ ਸਾਰਾ ਇਹ ਵਿਖਾ, ਹਾਲਾਤ ਵਿਖਾ ਸਾਰੇ। ਗੁਰਾ ਇੰਨਾ ਮਾੜੇ ਹਾਲਾਤ ਯਾਰ, ਕਮਾਲ ਹੋ ਗਈ।
संतोष नाम है। हाँ तो
ਇਹ ਕਿਤੇ ਅੱਜ ਹੀ ਨਹੀਂ ਗੋਹਾ ਲੱਗਾ। ਆ ਹੋਰ ਵੀਰੇ ਕੀ ਹਾਲ ਜੀ?
है
ਆ ਵੀਰੇ ਮੈਂ ਨਾ ਤੁਹਾਡੇ ਪਿੰਡ ਆਇਆ ਵਾਂ, ਇੱਧਰ ਦੀਨ ਦੀ ਬੈਗ ਤੇ ਆਇਆ ਵਾਂ। ਹਾਂ, ਤੇ ਯਾਰ ਉੱਥੇ ਨਾ ਮੈਨੂੰ ਇਨਫੋਰਮੇਸ਼ਨ ਮਿਲੀ ਸੀ ਵਾਹਵਾ 15-20 ਦਿਨ ਤੋਂ ਇਨਫੋਰਮੇਸ਼ਨ ਮਿਲੀ ਵੀ ਕੋਈ ਭਗਤ ਨਹੀਂ ਸਹੀ, ਤੇ ਮੈਂ ਤੁਹਾਨੂੰ ਤਾਂ ਨਹੀਂ ਦੱਸਿਆ ਕਿ ਮੈਂ ਕਿਹਾ ਕਈ ਵਾਰ ਬੰਦਾ ਹਨਾ ਗਾਂਹ ਦੱਸ ਦਿੰਦਾ ਵਾ।
हाथवा छोड़ दो,
ਤੇ ਕਿੱਥੇ ਜੇ ਤੁਸੀਂ, ਪਿੰਡ ਹੀ ਜੇ ਕਿ ਵਾਸੇ ਜੇ?
हाथवा छोड़ना यार पहले।
ਆਈ ਮੇਰਾ ਭਰਾ ਆਈ ਚੰਗਾ। ਤੇ ਇੱਕ ਯਾਰ ਪਿੰਡ ਦਾ ਸਰਪੰਚ ਨੂੰ ਵੀ ਯਾਰ ਫੋਨ ਲਾਈ। ਵੇਖ ਲਓ ਤੁਹਾਡੇ ਬੱਚੇ ਮੇਰੇ ਬੱਚਿਆਂ ਵਰਗੇ ਆ ਹਨਾ, ਆਪਣੇ ਬੱਚਿਆਂ ਦੇ ਕੱਪੜੇ ਵੇਖ ਲਓ, ਆਪਣੇ ਕੱਪੜੇ ਵੇਖ ਲਓ। ਤੇ ਗੁਰੂ ਆ ਜਿਹੜਾ ਨਾ ਇਹਨੂੰ ਗੋਹਾ ਲੱਗਾ ਵਾ, ਇਹ ਇੱਕ ਦਿਨ 'ਚ ਨਹੀਂ ਲੱਗਾ ਗੋਹਾ ਵੀ ਜਾਂ ਇਹ ਅੱਜ ਲੱਗਾ ਗੋਹਾ ਜਾਂ ਕੱਲ੍ਹ ਲੱਗਾ ਵਾ। ਮੈਨੂੰ ਲੱਗਦਾ ਜਿਵੇਂ ਮਹੀਨਾ ਹੋ ਗਿਆ ਇਹਨੇ ਇਹੋ ਕੱਪੜੇ ਲਾਏ ਨਹੀਂ ਹੁੰਦੇ ਜਿਵੇਂ। ਹਾਂ ਨਹੀਂ ਨਹੀਂ ਬਾਬਾ ਲੈ ਆ, ਇਹਨੂੰ ਵੀ ਲਾਇਆ, ਕੁਝ ਨਹੀਂ ਹੁੰਦਾ। ਕੱਪੜੇ ਹੁਣ ਉਹਦੇ ਵੇਖ ਹੀ ਲੈ ਤੁਸੀਂ। ਆ ਜਾ ਲੈ ਆ ਤੂੰ ਹੁਣ, ਲੈ ਆ ਹੁਣ ਮੂੰਹ ਹੱਥ ਧੋਣ ਡੇ ਯਾਰ, ਹੁਣ ਧਵਾਏ ਦਾ ਕੀ ਫਾਇਦਾ ਆਪਾਂ ਨੂੰ, ਜੇ ਪਹਿਲਾਂ ਨਵਾ ਧਵਾ ਕੇ ਰੱਖਦੇ ਸੀ ਤੁਹਾਡੇ ਦੁਸ਼ਮਣ ਥੋੜੀ ਕੋਈ ਯਾਰ। ਇੱਕ ਬੰਦਾ ਹੋਰ ਜੇ ਤੁਹਾਡੇ ਕੋਲੋਂ ਵੀ ਦੇ ਦਿਓ ਮੈਨੂੰ। ਹਾਂ ਉਹਨੂੰ ਚਲੇ ਗਿਆ, ਉਹ ਲੈ ਕੇ ਆ ਬਾਬੇ, ਉਹ ਵੀ ਭੇਜ ਦਿਓ ਬੰਦਾ, ਉਹ ਤਿੰਨ ਬੰਦੇ ਆ ਤੁਹਾਡੇ ਕੋਲ ਇੱਥੇ ਰਹਿ। ਹੈਂ ਜਬ ਕੀ ਕਹਿੰਦੇ ਸਰਪੰਚ ਸਾਹਿਬ?
ਆਵੇ ਹੁਣ ਕਿਤੇ ਸਤਿ ਸ਼੍ਰੀ ਅਕਾਲ।
ਹਾਂ ਅੱਛਾ ਆਉਣ ਲੱਗੇ ਆ। ਤੇ ਬਾਬੇ ਕਿੰਨਾ ਚਿਰ ਹੋ ਗਿਆ ਲੈਂਦੇ ਨੂੰ?
ਇਹ ਭਾਜੀ ਕਦੇ ਆ ਜਾਂਦੇ, ਕਦੇ ਆਪਣੀ ਮਰਜ਼ੀ ਨਾਲ, ਕਦੇ ਚੱਲ ਜਾਂਦੇ, ਕੀ ਕਰੀਏ ਹੁਣ।
ਨਹੀਂ ਲਿਆਂਦੇ ਨੂੰ ਹੁਣ ਕੀ ਲਿਆਂਦੇ ਨੂੰ ਕਿੰਨੇ ਚਿਰ ਹੋ ਗਿਆ?
ਹੋ ਹੀ ਗਏ 10-15 ਦਿਨ।
10-15 ਦਿਨ।
ਹਾਂ,
ਸੱਚੀ ਆਪਣੇ ਅੱਲਾ ਨੂੰ ਯਾਦ ਕਰਕੇ ਕਿਉਂ
ਹੁਣ ਮੈਨੂੰ ਖਿਆਲ ਨਹੀਂ ਪੱਕਾ, ਹੁਣ ਮੈਂ ਕੀ ਕਹਿ ਸਕਦਾ।
ਬਾਬੇ? ਖਿਆਲ ਮੈਨੂੰ ਪੱਕਾ ਪਤਾ ਨਾ, ਖਿਆਲ ਮੈਨੂੰ ਪਤਾ ਨਾ ਕਦੋਂ ਦਾ।
ਜੇ ਤੁਹਾਨੂੰ ਪੱਕਾ ਪਤਾ ਫਿਰ ਮੈਨੂੰ ਪੁੱਛਣ ਦੀ ਕੀ ਲੋੜ ਤੁਹਾਨੂੰ?
ਆਹੋ ਨਹੀਂ, ਪਰ ਬਾਬੇ ਫਿਰ ਤੁਸੀਂ ਤੇ ਆਪਣੇ ਰੱਬ ਨੂੰ ਜਾਨ ਦੇਣੀ ਆ ਨਾ, ਠੀਕ ਹੈ ਜੀ।
ਹਾਂ, ਰੱਬ ਨੂੰ ਸਾਰਿਆਂ ਨੂੰ ਦੇਣੀ ਹੈ।
ਤੇ ਤੁਸੀਂ ਆਪਣੇ ਮੂੰਹੋਂ ਦੱਸ ਦਿਓ ਵੀ ਕਿੰਨੇ ਨੇ ਉਹ।
ਇਹ ਬਾਬਾ ਜੀ ਪਤਾ ਕੀ ਆ, ਸਾਰਿਆਂ ਨੂੰ, ਇਹਨਾਂ ਨੂੰ ਵੀ ਪਤਾ ਹੈ, ਲਾਡੀ ਨੂੰ, ਹੋਰ ਕਿਹਨੂੰ ਪੁੱਛ ਲਓ,
ਤੁਹਾਡੇ ਅੱਧੇ ਪਿੰਡ, ਅੱਧੇ ਜਾਂ ਸਾਰੇ ਪਿੰਡ ਨੂੰ ਪਤਾ ਬਾਬੇ ਤੁਹਾਡੇ ਨੂੰ।
ਸਾਰੇ ਪਿੰਡ ਨੂੰ ਪਤਾ।
ਮੈਨੂੰ ਤੁਹਾਡੇ ਪਿੰਡੋਂ ਨਾ, ਮੈਨੂੰ ਤੁਹਾਡੇ ਪਿੰਡੋਂ ਬੜੇ ਫੋਨ ਆਉਂਦੇ ਸੀ, ਬੜੇ ਵੀਰਾਂ ਦੇ, ਪਰ ਓਨਾ ਚਿਰ ਮੈਂ ਨਹੀਂ ਆਇਆ।
ਇਹ ਹਾਂ,
ਮੈਂ ਤੁਹਾਨੂੰ ਦੱਸਿਆ 20 ਦਿਨ ਤੋਂ ਮੈਨੂੰ ਫੋਨ ਆਉਣ ਡਿਆ, ਓਨਾ ਚਿਰ ਮੈਂ ਨਹੀਂ ਆਇਆ ਜਿੰਨਾ ਚਿਰ ਮੈਨੂੰ ਇਹਨਾਂ ਦੇ ਪ੍ਰੂਫ ਨਹੀਂ ਆਏ। ਇੱਧਰ ਦੇ ਪੁੱਤ, ਇੱਧਰ ਇੱਧਰ ਆ, ਇੱਧਰ ਦੇ ਆ ਵੇਖ, ਘੁੰਮ ਮਾੜਾ ਜਿਹਾ ਘੁੰਮ ਇੱਧਰ ਦੇਖ।
ਇਸ।
ਇਹੋ ਜਿਹੇ ਕੱਪੜੇ ਤੁਹਾਡੇ ਪਿੰਡ 'ਚ ਕਿਸੇ ਦੇ ਹੈਗੇ ਹੋਰ ਕਿਸੇ ਦੇ? ਭਾਵੇਂ ਉਹ ਬੰਦਾ ਕੰਮ 24 ਘੰਟੇ ਕੰਮ ਕਰਦਾ ਵਾ, ਠੀਕ। ਕਹਿੰਦੇ ਇਹਦੇ ਕੰਮ ਵਾਲੇ ਕੱਪੜੇ ਆ। ਮੈਂ ਮੰਨ ਕੇ ਚਲੋ ਯਾਰ ਇਹ ਕੰਮ ਵਾਲੇ ਆ, ਕਮ ਸੇ ਕਮ ਕਿਤੇ ਇਹਨੂੰ ਧੋ ਧਾਈ ਦੋ ਕਿਤੇ। ਆ ਹੱਥ ਵੇਖੋ ਇਹਦੇ, ਇੱਧਰ ਹੱਥ।
ਤੇ ਕੰਮ ਕਰਦਿਆਂ ਲਿਬੜਨਾ, ਮੁੜ ਕੇ ਕੱਪੜੇ ਤੇ ਨਵੇਂ ਲਾਉਣੇ ਨੇ, ਦੂਜੇ ਦੂਜੇ ਪਾ ਕੇ ਪੱਖੇ ਅੱਗੇ ਸੁੱਟਣਾ ਹੁੰਦਾ।
ਉਹ ਵੀਰਿਆ ਕੱਲੇ ਇੰਨੇ ਭਗਤ ਨਹੀਂ ਲਿਬੜਨਾ ਕੰਮ ਕਰਦੇ ਆ ਆਪਾਂ, ਇੰਨੇ 20 ਜਾਣੇ ਆਪਾਂ, ਆਪਣੇ ਚ ਕਿਸੇ ਨੇ ਨਹੀਂ ਲਿਬੜਨਾ ਕਿ ਉਹਦੇ ਨਾਲੋਂ।
ਇਹ ਤੁਸੀਂ ਵੇਖ ਲਿਓ, ਜਿੱਥੇ ਪੱਖਾ ਲੱਗਾ ਵੇਖੋ ਨਾ, ਪੱਖੇ 'ਚ ਵੀ ਲੱਗਾ ਵਾ।
ਹੁਣ ਅੱਜ ਤੋਂ ਪਤਾ ਲੱਗਦਾ ਹੀ ਆ ਕਿ ਹੁਣ ਤਿਆਰ ਕਰਕੇ ਕੀ ਕਰਨਾ।
ਹਾਂ, ਆ ਵੀ ਇਹਨੂੰ ਮੂੰਹ ਹੱਥ ਧੱਕੇ ਨਾਲ ਧਵਾਇਆ ਧਵਾਇਆ ਜੇ ਸਾਡੇ ਤੋਂ ਫੜ ਫੜ ਕੇ, ਗੋਹਾ ਸੀ ਸਿਰ ਦੇ ਵਿੱਚ ਇਹਦੇ। ਤੇ ਮੈਂ ਕਿਹਾ ਹੁਣ ਕੀ ਆ ਲੋੜ ਆ ਇਹਨੂੰ, ਕਿਹੜਾ ਹੁਣ ਆਪਾਂ ਸ਼ਗਨ ਲਾਉਣਾ, ਵੀ ਰਹਿਣ ਦੋ ਇਦਾਂ ਹੀ। ਐਡਰੈਸ ਸਾਰਾ ਦੱਸਦਾ ਜੀ ਆਪਦਾ ਜੀ ਵੀਰੇ, ਸਾਰਾ ਆਪਣਾ ਐਡਰੈਸ ਦੱਸਦਾ ਜੀ।
किसी को खतरनाक
ਇੱਧਰ ਓਏ, ਇੱਧਰ ਚੁੱਪ ਕਰ ਓਏ। ਤੇਰਾ ਨਾਂ ਕੀ ਆ?
राजेश नाथ, राजेश नाजेश।
ਹੈਂ? ਰਾਜੂ ਸੁਨਾਵਾ। ਕਹਾਂ ਕੇ ਰਹਿਣੇ ਵਾਲਾ ਹੈ?
हाँ जी, उत्तराखंड चमोली नारायण बगड़।
ਵੇਲਾ ਉੱਤਰਾਖੰਡ ਚਮੋਲੀ
उत्तराखंड चमोली नारायण बगड़।
ਨਾਰਾਇਣਗੜ੍ਹ। ਆ ਕੋਈ ਗੱਲ ਨਹੀਂ, ਮੇਰੇ ਹੈਗੇ ਆ ਲੋਕੇਸ਼ਨ ਵੀ ਜੀ ਇਹਦਾ, ਅੱਜ ਮੈਂ ਐਡਰੈਸ ਲੱਭ ਕੇ ਦੇ ਦੂੰ ਤੁਹਾਨੂੰ ਅੱਜ ਹੀ।
बिजर इतने बिजर नहीं बाल बच्चे क्या लेना।
ਮੇਰੇ ਨਾਲ ਇੰਨੇ ਵੀਰ ਭਰਾ ਜੁੜੇ ਆ, ਅੱਜ ਇਹਦਾ ਐਡਰੈਸ ਲੱਭ ਦੂੰਗਾ। ਇੱਕ ਵਾਰੀ ਬੋਲੀ, ਆਪਣਾ ਨਾਮ ਬੋਲੀ, ਕੀ ਆ ਨਾਮ ਬੋਲੀ?
राजेश नाम, राजेश नाम।
राजेश नामा। कहाँ का रहने वाला है?
चमोली, चमोली।
चमोली। और जिला?
उत्तराखंड नारायण बगड़।
नारायण,
उत्तराखंड नारायण बगड़, जिला चमोली।
अच्छा, जिला चमोली, नारायण बगड़। और आपके गांव के पास कौन सा गांव है?
चमोली, उत्तराखंड, नारायण बगड़।
नहीं नहीं, आपके गांव के पास कौन सा गांव है?
को भुलियाड़, को भुलियाड़।
कोबलियड़। और
हाँ, पोस्ट ऑफिस कोबथान।
Post office सबके ਦਾਦਾ ਬਾਬਿਓ।
कोबथान। नारायण बगड़
ਮੈਂ ਚਾਹਾਂ ਨਾ ਹੁਣ ਮੇਰਾ ਕੈਮਰੇ ਤੇ ਫੋਨ ਲੱਗਾ, ਮੈਂ ਅੱਧੇ ਘੰਟੇ ਤੋਂ ਪਹਿਲਾਂ ਪਹਿਲਾਂ ਇਹਦਾ ਸਾਰਾ ਐਡਰੈਸ ਦੱਸ ਦੂੰਗਾ ਜੀ, ਇਹਦਾ ਪਰਿਵਾਰ ਲੱਭ ਦੂੰਗਾ ਮੈਂ।
ਨਿਕਲ ਆਉਣਾ, ਨਿਕਲ ਆਉਣਾ।
मेरा नाम राजेश नाम है, सोल्डर मेरे नाम है,
ਹਾਂਜੀ ਹਾਂ,
ਜਿੱਦਾਂ ਐਡਰੈਸ ਆ, ਆਟੋਮੈਟਿਕ ਲੱਭ ਜਾਣਗੇ ਉਹ ਕਿਤੇ
को भुलियाड़ बालू।
ਆਹੋ ਕੀਤਾ ਉਹਨਾਂ ਦੇ ਵਿਚਾਰਿਆਂ ਦਾ।
ਲੱਭਣ ਡਏ।
ਮੈਂ ਬਾਬੇ ਉਹ ਇੱਕ ਬੰਦਾ ਘੱਲਿਆ।
ਆ ਵਾ ਇੱਕ।
ਹਾਂਜੀ, ਆ ਇੱਕ ਆ ਉਹ ਆ ਜਾ ਹੁਣ, ਵੇਖ ਲਾ ਬਣਾ ਲੈਂਦਾ ਨਾ ਉਹਨੂੰ ਪੂਰਾ ਰਾਂਝਾ।
ਆ ਜਾ ਇੱਧਰ।
ਬਣਾ ਕੀ ਲਿਆਉਣਾ, ਇਹ ਬਣਾ ਬਣਦਾ ਕੋਈ ਬੰਦਾ ਕੋਈ ਇਤਰਾ ਵਾ।
ਇੱਥੇ ਆ।
ਵੀਰੇ ਤੁਸੀਂ ਤਾਂ ਮੇਰੇ ਸਾਹਮਣੇ ਇਹਨੂੰ ਧੂ ਧੂ ਖੜਦੇ ਮੇਰੇ ਤੋਂ ਖਿੱਚ ਖਿੱਚ ਕੇ। ਹਾਂ, ਅਬ ਨਾ ਕੇ ਆਏ
ਹਾਂਜੀ। ਨਹੀਂ ਹੁਣ ਨਾ ਕਿ ਰਾਤ ਨੂੰ ਆਇਆ।
ਆ ਵੀਰ, ਉਹ ਵੀ ਵੇਖ ਲਾ, ਉਹ ਪੈਰ ਵੀ ਵੇਖ ਲਾ, ਤੱਤੇ ਤੱਤੇ ਤੋਂ ਆਇਆ ਇਹਨੂੰ। ਹਾਂ, ਤੇ ਫਿਰ ਉਦੋਂ ਦਾ ਕਾਹਤੋਂ ਰੱਖਿਆ ਅੰਦਰ? ਇਸੇ ਕਰਕੇ ਰੱਖਿਆ ਸੀਗਾ।
ਪਰਲੇ ਵੀ ਨਹੀਂ, ਦੂਜੇ ਪਰਲੇ ਡੰਗਰਾਂ 'ਚ।
ਉਹ ਵੀਰੇ ਸਾਨੂੰ ਅਸੀਂ ਜਾਂਦਾ ਵੇਖ ਲਿਆ ਸੀਗਾ, ਅਸੀਂ ਭੈਣਾਂ ਦਾ ਕਰਕੇ ਨਹੀਂ ਅੱਗੇ ਗਏ, ਅਸੀਂ ਜਾਂਦਾ ਵੇਖ ਲਿਆ ਸੀ,
ਚਲੋ ਕੋਈ ਨਹੀਂ।
ਚਲੋ ਤੁਸੀਂ ਆਪਣੀ
ਗੋਹਾ ਚੁੱਕਦਾ ਵੇਖ ਲਿਆ ਸੀ।
ਯਾਰ ਅਸੀਂ
ਪੁੱਛ ਲਓ, ਗੱਲ ਕੋਈ।
ਹਾਂ
ਵਾਪਸ ਲਿਆ, ਤੁਸੀਂ ਕਹਿਣਾ ਤੂੰ ਤੀਜਾ ਵੀ ਲਿਆਓ, ਤੀਜਾ ਵੀ ਲਿਆਂਦਾ, ਗੱਲ ਹੀ ਮੁੱਕੀ ਹੋ ਚ ਭਾਜੀ।
ਹਾਂ, ਕੋਈ ਗੱਲ ਨਹੀਂ, ਗੱਲ ਮੁੱਕ ਗਈ। ਹੂੰ ਹਾਂਜੀ,
ਸਤਿ ਸ਼੍ਰੀ ਅਕਾਲ ਜੀ।
ਸਰਪੰਚ ਸਾਹਿਬ ਜੀ, ਬੇਨਤੀ ਆ ਕਿ ਆਪਾਂ ਆਏ ਆ ਹਰੀਕੇ ਪੱਤਨ ਤੋਂ, ਬਾਬਾ ਰਤਨ ਦੇਵ ਸੇਵਾ ਸੁਸਾਇਟੀ ਤੋਂ। ਮੈਨੂੰ ਪਿਛਲੇ 1 ਮਹੀਨੇ ਤੋਂ ਇਹਨਾਂ ਭਗਤਾਂ ਦੀਆਂ ਵੀਡੀਓ ਆ ਰਹੀਆਂ। ਠੀਕ, ਜੇ ਤੁਸੀਂ ਚਾਹੁੰਦੇ ਜੇ, ਕਹਿੰਦੇ ਜੇ, ਮੈਂ ਸਾਈਡ ਤੇ ਹੋ ਕੇ ਤੁਹਾਨੂੰ ਵਿਖਾ ਵੀ ਸਕਦਾ। ਕਿੱਦਾਂ ਸਾਈਡ ਤੇ ਕਰਨੇ ਪੈਣਗੇ? ਹਾਂਜੀ, ਤੁਹਾਨੂੰ ਵਿਖਾ ਵੀ ਸਕਦਾ ਕਿਉਂਕਿ ਆਪ ਜੀ ਜ਼ਿੰਮੇਵਾਰ ਪਰਸਨ ਜੇ, ਹਨਾ। ਆਹ ਵੇਖ ਲਓ ਇਹਦੇ ਹਾਲਾਤ ਵੇਖ ਲਓ। ਆ ਭਗਤ ਉਰੇ ਆ, ਮੇਰਾ ਭਰਾ ਉਰੇ ਆ। ਆਹ ਵੇਖ ਲਓ ਹਾਲਾਤ ਵੇਖ ਲਓ ਇਹਦੇ। ਹੁਣ ਆਪਣੇ ਕੱਪੜੇ ਆਪਾਂ ਵੇਖ ਲਈਏ ਜਾਂ ਇਹ ਆਪਣੇ ਕੱਪੜੇ ਵੇਖ ਲੈਣ ਤੇ ਇਸ ਭਗਤ ਦੇ ਕੱਪੜੇ ਵੇਖ ਲੈਣ। ਕਹਿੰਦੇ ਇਹਨੂੰ ਅਸੀਂ ਨਵਾਉਂਦੇ ਧਵਾਉਂਦੇ ਆ, ਇਹਨੂੰ ਪੂਰੀ ਵਧੀਆ ਇਹਨੂੰ ਜ਼ਿੰਦਗੀ ਦਿੰਦੇ ਆ। ਤੇ ਆਹ ਕੱਪੜਿਆਂ ਤੋਂ ਪਤਾ ਲੱਗਦਾ ਵੀ ਕਿੰਨੀ ਕੁ ਵਧੀਆ ਜ਼ਿੰਦਗੀ ਦੇਣ ਡਿਆ। ਇੰਨਾ ਮੇਰੇ ਹਿਸਾਬ ਨਾਲ ਮੱਝ, ਇੱਕ ਮੱਝ ਗੋਹਾ ਨਹੀਂ ਕਰਦੀ ਨਹੀਂ ਜਿੰਨਾ ਇਹਨੂੰ ਲੱਗਾ। ਮੱਝਾਂ ਬਾਬੇ, ਮੈਂ ਹਰ ਵੀਡੀਓ 'ਚ ਕਹਿੰਦਾ ਨਾ, ਇਹਨਾਂ ਦੀਆਂ ਮੱਝਾਂ ਸਾਫ਼ ਹੁੰਦੀਆਂ ਵਾ ਤੇ ਬੰਦੇ ਨਰਕ ਭੋਗਣ ਡਏ ਹੁੰਦੇ ਆ। ਲਿਫਾਫੇ 'ਚ ਰੱਖਣੇ ਸੀ। ਠੀਕ ਹੈ ਜੀ।
ਇਹੋ ਹੀ ਰੱਖਦਾ ਨਾ ਆਪਣੇ ਹਿਸਾਬ।
ਉਹਨੇ ਨਾਲ ਵੀ ਰੱਖ।
ਮੈਂ ਵੀਡੀਓ ਦੇ ਵਿੱਚ ਪਹਿਲਾਂ ਵੇਖਦਾ ਵਾਂ ਕਿ ਕਿਤੇ ਪਹਿਲਾਂ ਤਾਂ ਨਹੀਂ ਕਿ ਮੈਂ ਵੀਰੇ ਮੇਰੇ ਤੋਂ ਵੀਡੀਓ ਬਣੀ ਹੂੰ, ਮੈਂ ਹੁਣੇ ਕੱਟ ਕੇ ਪਾ ਦੇਣੀ ਹੂੰ, ਵਿਖਾ ਦੇਣੀ ਹੂੰ ਵੀ ਇਹ ਬੈਗ ਤੁਸੀਂ ਹੁਣ ਰੱਖਿਆ ਕਿ ਪਹਿਲਾਂ ਦਾ ਪਿਆ ਸੀ?
ਠੀਕ ਹੈ, ਇਹਦੇ ਕੋਲ ਹੀ ਇਹਦੇ
ਪਹਿਲਾਂ ਦਾ ਪਿਆ, ਪਹਿਲਾਂ ਦਾ ਪਿਆ।
ਪਹਿਲਾਂ ਦਾ ਪਿਆ ਬੇਗ ਉਹ ਰੱਖਿਆ ਉਹਨੇ।
ਮੈਂ ਧਿਆਨ ਦਿੱਤਾ ਸੀ ਸਾਰੇ ਕੱਪੜਿਆਂ 'ਚ।
ਨਹੀਂ ਨਹੀਂ, ਹੁਣ ਰੱਖਿਆ ਵਾ, ਝੂਠ ਨਹੀਂ ਮਾਰਨਾ ਬਾਬਾ ਜੀ।
ਬਾਬੇ ਉਹ ਬੈਗ ਤੂੰ ਹੁਣ ਲਿਆ ਕੇ ਰੱਖਿਆ ਇੱਥੇ ਅੰਦਰੋਂ ਕੱਢ ਕੇ ਆਪਣਾ।
ਆਹੋ, ਪਰ ਪਹਿਲੋਂ ਰੱਖਾ ਨਾ ਇਹਦੇ ਕੱਪੜੇ, ਇਹਦੇ ਸਾਡੇ ਥੋੜੇ ਕੱਪੜੇ
ਇਹ
ਕੱਪੜੇ ਇਹਦੇ ਹੀ
ਆ,
ਤੁਹਾਡੇ ਆਪਣੇ ਕੱਪੜੇ ਆਏ,
ਹੁਣ ਰੱਖਿਆ ਮੈਂ ਪਹਿਲਾਂ।
ਕੱਪੜੇ ਇਹਦੇ ਆਏ,
ਕੱਪੜੇ ਦੀ
ਤੁਹਾਡੇ ਕੱਪੜੇ ਆਪਣੇ ਕੱਪੜੇ ਆਏ। ਬੈਗ ਤੁਸੀਂ ਹੁਣ ਲਿਆ ਕੇ ਰੱਖਿਆ, ਤੁਸੀਂ ਕਿਹਾ ਵੀ ਆਹ ਕੱਪੜੇ ਪਏ ਆ।
ਉਹਨੂੰ ਪੁੱਛ ਲੈ, ਇਹਨੂੰ
ਹਾਂ
ਇਹਦੇ ਬਦਲਾਣ ਵਾਲੇ ਭਾਜੀ, ਇਹਦੇ
ਇਹਨਾਂ ਦੇ ਨਿਆਣੇ।
ਹਾਂ, ਤੁਹਾਡੇ ਆਪਣੇ ਕੱਪੜੇ ਆਏ।
ਬਦਲਾਉਂਦਾ ਕੱਪੜੇ। ਨਹੀਂ ਨਹੀਂ,
ਇਹਨੂੰ ਪੁੱਛ ਲੈ ਤੂੰ ਆਖ ਸਾਡੇ ਕੇ ਜਾਣਾ।
ਹਾਂ, ਉਹ ਬਾਬਿਓ ਤੇ ਰੱਬ ਨੂੰ ਜਾਨ ਦੇਣੀ ਆ।
ਤੁਸੀਂ ਉਹਨੂੰ ਪੁੱਛ ਸਕਦੇ ਹੋ।
ਇਹਨਾਂ ਦੇ ਕੱਪੜੇ ਆ ਜਿਹੜੇ ਉਹ ਹੀ ਪਏ ਆ।
ਭਰਾਵਾ ਨਹੀਂ, ਉਹਦੇ ਲਾਇਆ ਨਾ ਧੋਣ ਨੂੰ,
ਹਾਂ, ਹੂੰ
ਤੁਸੀਂ ਰੱਬ ਨੂੰ ਦੇਣੀ, ਅਸੀਂ ਵੀ ਰੱਬ ਹੀ ਨੂੰ ਦੇਣੀ, ਅਸੀਂ ਕਿਹਨੂੰ ਦੇਣੀ?
ਅਸੀਂ ਕਿਹੜੀ ਕਿਹਨੂੰ ਦੇਣੇ ਹੋਰ ਨੂੰ।
ਹੂੰ ਹੱਦ ਹੋ ਗਈ। ਇਹ ਤੇ ਮੈਨੂੰ ਕਹਿੰਦਾ ਵੀ ਕੱਪੜੇ ਇੱਥੇ ਪਏ ਆ।
ਆ ਲੈ ਕੱਪੜੇ ਆਪਣੇ ਪਾ, ਪਾ ਕੱਪੜੇ, ਆ ਲੈ, ਆ ਲੈ ਕੱਪੜੇ ਪਾ, ਸੋ ਪਾ ਕੱਪੜੇ, ਨਾ ਕੱਪੜੇ ਨਾ ਇਹ ਕੱਪੜੇ ਪਾ ਲੈ।
ਮੈਂ ਬਾਬੇ ਪਹਿਲਾਂ ਹੀ ਵੇਖ ਲਿਆ ਵੀ ਇਹ ਕਿੱਦਾਂ ਕਿੱਦਾਂ ਵਾ। ਠੀਕ ਹੈ ਜੀ। ਹੂੰ ਨਹੀਂ ਬਾਬਾ, ਕੋਈ ਗੱਲ ਨਹੀਂ, ਨਵਾ ਦਿੰਦੇ ਇਹਨੂੰ। ਠੀਕ ਹੈ ਜੀ।
ਹਲੋ, ਆ ਕੱਪੜੇ ਪਾ ਲੈ ਨਾ
ਮੈਂ ਸਰਪੰਚ ਸਾਹਿਬ ਜੀ ਬੇਨਤੀ ਹੈ ਇੱਕ, ਮੈਂ ਇਹਦਾ ਪਰਿਵਾਰ ਲੱਭ ਜਾਣਾ, ਇਹਨਾਂ ਦੋਵਾਂ ਦਾ ਪਰਿਵਾਰ ਲੱਭ ਜਾਣਾ। ਇਹਨਾਂ 3 ਸਾਲ ਹੋ ਗਿਆ ਰੱਖਿਆ ਨੂੰ। ਠੀਕ ਹੈ ਜੀ। ਆਪਾਂ ਇਹਨਾਂ ਤੇ ਹੁਣ ਮੈਂ ਇਹਨਾਂ ਨੂੰ ਕੀ ਕਵਾਂ, ਮੈਨੂੰ ਸਮਝ ਨਹੀਂ ਆਉਂਦੀ। ਸੰਗਤ ਮੈਨੂੰ ਪਤਾ ਕਿੰਨਾ ਰੌਲਾ ਪਾਉਂਦੀ ਮੇਰੇ ਨਾਲ ਵੀ ਤੁਸੀਂ ਇਹਨਾਂ ਤੇ ਦੂਜਾ ਕਿਉਂ ਨਹੀਂ ਕਰਾਉਂਦੇ, ਐਕਸ਼ਨ ਕਿਉਂ ਨਹੀਂ ਕਰਾਉਂਦੇ, ਇਹਨਾਂ ਤੇ FIR ਕਿਉਂ ਨਹੀਂ ਕਰਾਉਂਦੇ। ਠੀਕ ਹੈ ਜੀ। ਮੈਂ ਪਤਾ ਨਹੀਂ ਕਿੰਨੀ ਵਾਰੀ ਮਤਲਬ ਕਿ ਮੈਂ ਪਿਘਲ ਜਾਂਦਾ, ਮੈਂ ਛੱਡ ਦਿੰਦਾ ਵਾਂ, ਪਰ ਹਟਦੇ ਨਹੀਂ ਇਹ ਲੋਕ।
ਚੱਲਣ ਡਿਆ ਵਾ।
ਇੱਕ ਮਹੀਨੇ ਦਾ ਮੈਨੂੰ ਟਾਈਮ ਦੇ ਦਿਓ, ਇਹਦਾ ਪਰਿਵਾਰ ਮੈਂ ਲੱਭ ਕੇ ਲੈ ਆਉਂਗਾ। ਜੇ ਤੋਂ ਪਰਿਵਾਰ ਲੱਭ ਗਿਆ ਫਿਰ ਤੇ ਇੱਦਾਂ ਦੇ ਪਰਿਵਾਰ ਨੂੰ ਆਪਾਂ ਇਹਨਾਂ ਦੀ ਜਿਹੜੀ ਮਿਹਨਤ ਵਾ ਇਹਨਾਂ ਦੇ ਪਰਿਵਾਰ ਨੂੰ ਸੰਭਾਂ, ਕਿਉਂਕਿ ਇਹਨਾਂ ਨੇ ਵਿਚਾਰਿਆਂ ਨੇ ਆਪਣੇ ਹੱਡ ਭੰਨਵਾਏ ਆ ਵਿਚਾਰੇ ਨੇ। ਜੇ ਪਰਿਵਾਰ ਨਹੀਂ ਲੱਭਦਾ ਫਿਰ ਤੁਹਾਡੇ ਹੀ ਪਿੰਡ ਦੀ ਕਿਸੇ ਧੀ ਭੈਣ ਦਾ ਆਪਾਂ ਵਿਆਹ ਕਰਾਂਗੇ ਉਹਦੇ ਪੈਸੇ 'ਚ, ਜਾਂ ਕਿਸੇ ਦੇ ਇਲਾਜ 'ਚ ਹੈਲਪ ਕਰਾਂਗੇ। ਠੀਕ ਹੈ ਜੀ। ਇਹ ਗੱਲ ਜੇ ਦੂਜੀ ਗੱਲ ਜੇ ਨਹੀਂ ਮੰਨਦੇ ਤੇ ਮੈਂ ਤਾਂ ਹੁਣੇ ਪੁਲਿਸ ਨੂੰ ਫੋਨ ਲਾ ਦੂੰਗਾ।
ਵਧੀਆ ਗੱਲ ਆ।
ਹੁਣੇ ਮੌਕਾ ਵੇਖਿਆ, ਵੀਡੀਓ ਮੇਰੇ ਕੋਲ ਬਣੀ ਆ। ਬਾਕੀ ਫਿਰ ਭਾਈ ਜਾਨ ਇੱਕੋ ਜਿਹੇ ਨਹੀਂ ਮੰਨਣਗੇ ਨਹੀਂ।
ਨਹੀਂ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਮੰਨਣਗੇ ਜੀ। ਤੁਸੀਂ ਹੁਕਮ ਕਰੋ, ਕੋਈ ਨਹੀਂ ਮੰਨ।
ਤੁਸੀਂ ਇਹਨਾਂ ਨਾਲ ਗੱਲ ਕਰੋ, ਜੋ ਮੈਂ ਬਾਬੇ ਮੈਂ ਬਾਅਦ ਚ ਨਹੀਂ ਆਉਣਾ, ਤੁਸੀਂ ਇਹਨਾਂ ਨਾਲ ਗੱਲ ਕਰੋ ਹੁਣੇ, ਇਹਨਾਂ ਤੋਂ ਜੋ ਬਣਦਾ ਵਾ ਤੁਸੀਂ ਵਸੂਲੋ, ਆਪਣੇ ਕੋਲ ਰੱਖੋ। ਬਾਅਦ ਵਿੱਚ ਤੁਹਾਡੇ ਤੋਂ ਮੈਂ ਮਤਲਬ ਕਿ ਤੁਸੀਂ ਜ਼ਿੰਮੇਵਾਰ ਜੇ, ਮੈਂ ਤੁਹਾਨੂੰ ਪੁੱਛਣਾ ਵਾ ਵੀ ਆਪਾਂ ਉਹ ਪਿੰਡ ਦੇ ਪਰਿਵਾਰ ਲਿਆਂਦਾ ਵਾ, ਪੰਚਾਇਤ ਦੇ ਸਾਹਮਣੇ ਇਹਨਾਂ ਨੂੰ ਸੱਦ ਕੇ ਪਰਿਵਾਰ ਨੂੰ ਹੈਂਡਓਵਰ ਕਰਾਂਗੇ। ਮੈਂ ਇਹਨਾਂ ਨੂੰ ਦੌਕਾ ਨਹੀਂ, ਮੈਂ ਇਹਨਾਂ ਨੂੰ ਕੋਈ ਜ਼ਬਰਦਸਤੀ ਨਹੀਂ ਕਹਿੰਦਾ। ਜੇ ਇਹਨਾਂ ਨੂੰ ਮਨਜ਼ੂਰ ਆ ਠੀਕ ਆ, ਜੇ ਇਹਨਾਂ ਨੂੰ ਨਹੀਂ ਮਨਜ਼ੂਰ ਤੇ ਚਲੋ ਜੋ ਅਸੀਂ ਜਿੰਨੇ ਜੋਗੇ ਹੈਗੇ ਅਸੀਂ ਫਿਰ ਅਸੀਂ ਕਰਾਂਗੇ।
ਆ ਤੇ ਫਿਰ ਜਿੰਨੇ ਗੱਲ
ਤੁਸੀਂ ਕਰ ਲਓ ਗੱਲ ਇਹਨਾਂ ਨਾਲ।
ਠੀਕ ਹੈ ਬਾਬਾ ਜੀ।
ਹਾਂਜੀ, ਨਹੀਂ ਕਰ ਲਓ, ਨਹੀਂ ਇਦਾਂ ਨਹੀਂ ਬਾਬਿਓ।
ਆਵੇ ਹੁਣੇ ਕਰ ਲੱਗਾ, ਸਾਈਡ ਤੇ ਹੋ ਕੇ, ਸਾਈਡ ਤੇ ਹੋ ਕੇ ਗੱਲ।
ਹਾਂ ਹਾਂ, ਗੱਲ ਕਰੋ ਇਹਨਾਂ ਨਾਲ ਜੋ। ਹਾਂ, ਕਰੋ ਕਰੋ ਤੁਸੀਂ ਗੱਲ। ਪੰਜਾਬੀ ਹੋਸ਼ ਆਈ ਅਬ ਆਪਕੋ? ਹੋਸ਼ ਤੇ ਵਿਚਾਰੇ ਨੂੰ ਆਉਣੀ ਨਹੀਂ ਤੇ ਹੋਸ਼ ਆਈ ਹੁੰਦੀ ਤੇ ਇੱਥੇ ਹੁੰਦਾ।
ਹੋਸ਼ ਆਉਣ ਜੋਗਾ ਨਾ ਛੱਡਿਆ ਨਹੀਂ ਤੇ ਜਿੰਨੀਆਂ ਮੱਝਾਂ।
ਮੇਰਾ ਮੇਰੇ ਹੱਥਾਂ 'ਚੋਂ ਸਮੈਲ ਆਉਣ ਲੱਗ ਪਈ ਆ ਗੋਹੇ ਦੀ। ਤੇ ਕੀ ਹਾਂ, ਆ ਜਾਓ।
ਤੁਸੀਂ ਇਕੱਲੇ ਗੱਲ ਸੁਣੋ ਰਿਆ।
ਹਾਂਜੀ।
ਗੱਲ ਇਦਾਂ ਵਾ ਵੀ ਗੱਲ ਇਹਨਾਂ ਕੀਤੀ ਗਲਤ ਬੜੀ।
ਹਾਂਜੀ।
ਇਹ ਆ ਵੀ ਹੈ ਵੀ ਬੜੇ
ਕੀ ਆ? ਤੇ ਕੋਈ ਗੱਲ ਨਹੀਂ ਹੈ,
ਇਹਨਾਂ ਦੇ ਉਦਾਂ ਇਹਨਾਂ ਪੁਲਿਸ ਨੇ ਲਾ ਦਾਂਗੇ ਪੈਪ ਗੱਲ ਨਹੀਂ ਕੋਈ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ ਬਾਬੇ, ਮੈਂ ਹੁਣੇ ਫੋਨ ਲਾਵਾਂ ਪੁਲਿਸਾਂ 'ਚ ਵੀ।
ਇਹਨਾਂ ਧੱਕੀ ਵਾਲਿਆਂ ਨੂੰ ਕਰੀ ਜਾਂਦਾ, ਇਦਾਂ ਨਹੀਂ ਉਤਰਨਾ ਨੇ ਫਿਰ।
ਹਾਂ, ਨਹੀਂ ਜੇ ਕੀ ਕਹਿੰਦੇ ਆ, ਮੰਨਦੇ ਨਹੀਂ ਆ।
ਉਹ ਦਿੰਦਾ ਨੀ ਮੂਸਰ ਕੋਈ, ਮੈਂ ਕੱਢ ਡਿਆ ਤੇ
ਬਸ ਠੀਕ ਆ, ਕੋਈ ਗੱਲ ਨਹੀਂ। ਹਾਂ ਆ ਵੀਰੇ, ਕੋਈ ਗੱਲ ਨਹੀਂ ਆ, ਧੰਨਵਾਦ ਤੁਹਾਡਾ। ਜੇ ਨਹੀਂ ਸੁਤਰ ਆਉਂਦੇ ਕੋਈ ਗੱਲ ਨਹੀਂ। ਹਾਂ, ਉਹਨੂੰ ਆਵਾਜ਼ ਮਾਰੀ ਮੀਏ ਨੂੰ, ਆਵਾਜ਼ ਮਾਰੀ ਉਹਨਾਂ ਨੂੰ। ਕੀ ਆ? ਨਹੀਂ, ਇਹ ਹਟਦੇ ਨਹੀਂ ਆ ਲੋਕ।
ਨੇ ਮੈਨੂੰ ਇਸ ਗੱਲ ਤੋਂ ਵਰਜਿਤ ਕਰ ਦਿੱਤਾ ਵਾ ਕਿ ਨਹੀਂ।
ਠੀਕ ਹੈ ਜੀ, ਤੁਸੀਂ ਉਹਦਾ ਮਿਹਨਤਾਂ ਨਾਲ, ਤੁਸੀਂ ਬਾਬੇ ਮੇਰੀ ਗੱਲ ਸੁਣ ਲਓ, ਅੱਜ ਦੀ ਡੇਟ ਦੇ ਵਿੱਚ ਇੱਕ ਬੰਦੇ ਦਾ 10,000 ਰੁਪਇਆ ਮਹੀਨਾ ਬਣਦਾ ਤੇ ਇੱਕ ਸਾਲ ਦਾ 1,20,000 ਰੁਪਇਆ ਬਣਦਾ।
ਇਹ ਸਰਪੰਚ ਸਾਹਿਬ ਹੋਰਾਂ ਨੇ ਇਹਨਾਂ ਬੰਦਿਆਂ ਨੇ ਬਾਰੀ ਉਹ ਗਾਂ ਸੀ। ਮਿਹਨਤਾਂ ਨਾਲ ਤੁਸੀਂ ਬਾਬੇ ਮੇਰੀ ਗੱਲ ਸੁਣ ਲਓ, ਅੱਜ ਦੀ ਡੇਟ ਦੇ ਵਿੱਚ ਇੱਕ ਬੰਦੇ ਦਾ 10,000 ਰੁਪਇਆ ਮਹੀਨਾ ਬਣਦਾ ਤੇ ਇੱਕ ਸਾਲ ਦਾ 1,20,000 ਰੁਪਇਆ ਬਣਦਾ।
ਇਹਨੇ ਕਹਿਤਾ, ਵੀਰ ਨੇ ਕਿਹਾ, ਸਰਪੰਚ ਸਾਹਿਬ ਨੇ ਕਹਿਤਾ ਕਿ ਬਈ ਨਹੀਂ, ਉਹ ਚੱਲ ਮੰਦਬੁੱਧੀ ਆ, ਉਹ ਸਾਰੇ ਬੰਦੇ ਚੰਗੇ ਬੰਦੇ ਵਾਲਾ ਕੰਮ ਨਹੀਂ ਕਰਦਾ।
ਇਹਨੇ ਕਹਿਤਾ, ਵੀਰ ਨੇ ਕਿਹਾ, ਸਰਪੰਚ ਸਾਹਿਬ ਨੇ ਕਹਿਤਾ ਕਿ ਬਈ ਨਹੀਂ, ਉਹ ਚੱਲ ਭਾਜੀ ਸਾਲ ਦੂਜੇ ਨੂੰ ਹੋ ਗਿਆ, ਇਹਨਾਂ ਨੂੰ ਨਹੀਂ ਸਾਲ ਹੋਇਆ।
ਠੀਕ ਹੈ ਠੀਕ ਹੈ ਜੀ, ਮੰਨ ਕੇ ਚਲੋ ਤੇ ਉਹ, ਹਾਂਜੀ, ਮੰਨ ਕੇ ਚਲੋ ਤੇ ਉਹ, ਹਾਂਜੀ,
ਭਾਜੀ ਚੰਗੇ ਬੰਦੇ ਵਾਲਾ ਕੰਮ ਨਹੀਂ ਕਰਦਾ। ਠੀਕ ਹੈ ਜੀ, ਉਹ ਸੜਕ ਤੇ ਜਾਣ ਦੀ ਉਦਾਂ ਹੀ ਗਾਂ ਆਪੇ ਆਪੇ। ਨਾ ਨਾ ਨਾ, ਆਪਣੀ ਮਰਜ਼ੀ।
ਖੁੱਲੇ ਰਹਿੰਦੇ ਆ, ਖੁੱਲੇ ਰਹਿੰਦੇ ਆ।
ਉਹ ਆਪਣਾ ਐਡਰੈਸ ਦੱਸ ਦੇ ਸਾਰਾ ਜੀ, ਐਡਰੈਸ ਦੱਸ ਦੇ ਆਪਣਾ ਸਾਰਾ ਜੀ, ਐਡਰੈਸ ਦੱਸ ਦੇ ਆਪਣਾ ਸਾਰਾ।
ਆਹ ਪੁੱਛੋ, ਆਹ ਦੱਸ ਚਲ ਬੁਲਾ ਜਾ, ਜਮੀਆਂ ਬੁਲਾ ਰਿਹਾ।
ਹਾਂ, ਬੰਦੇ ਬਿਠਾ ਲੈਣਾ ਮੈਂ
ਬਾਠਾਂ ਦੇ ਨਾਲ ਆ। ਹਾਂ, ਬੰਦੇ ਬਿਠਾ ਲੈਣਾ ਮੈਂ।
ਹੂੰ। ਗੋਇੰਦਵਾਲ ਸਾਹਿਬ ਪੈਂਦਾ ਵਾ, ਗੋਇੰਦਵਾਲ ਸਾਹਿਬ ਪੈਂਦਾ ਵਾ,
ਗੋਇੰਦਵਾਲ ਸਾਹਿਬ ਪੈਂਦਾ ਵਾ, ਗੋਇੰਦਵਾਲ ਸਾਹਿਬ ਪੈਂਦਾ ਵਾ।
ਹਾਂ, ਪਰ ਉਹਨੂੰ ਪ੍ਰਭ ਨੂੰ ਫੋਨ ਲਾ ਦਿਆ ਸੱਚ ਨੂੰ, ਮੈਂ ਚੱਲ ਜਾਂਦਾ ਲੈ ਕੇ।
ਹਾਂ, ਉਹਨੂੰ ਪ੍ਰਭ ਨੂੰ ਫੋਨ ਲਾ ਦਿਆ ਸੱਚ ਨੂੰ, ਮੈਂ ਚੱਲ ਜਾਂਦਾ।
Okay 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 okay, ਚਲੋ ਧੰਨਵਾਦ ਜੀ ਤੁਹਾਡਾ ਸਾਰਿਆਂ ਦਾ। ਚਲੋ ਆਜੋ ਭਾਜੀ।
ਚਲੋ ਜੀ, ਤੁਹਾਡਾ ਚਲੋ ਆਜੋ ਭਾਜੀ।
ਓਏ ਭਗਤ ਕਿੱਥੇ ਦੂਜਾ? ਹਾਂ, ਓਏ ਭਗਤ ਉਹਨੂੰ ਆਵਾਜ਼ ਮਾਰ ਲਾ,
ਉਹ ਪੱਖੇ ਅੱਗੇ ਉਹਨੂੰ ਆਵਾਜ਼ ਮਾਰ।
क्या?
ਆਜੋ। ਆ ਵੀਰੇ ਮੋਟਰਸਾਈਕਲ ਸਾਈਡ ਤੇ ਕਰੋ, ਮੈਂ ਗੱਡੀ ਲਾਵਾਂ। ਆ ਵੀਰੇ ਮੋਟਰਸਾਈਕਲ ਸਾਈਡ ਤੇ ਕਰੋ, ਮੈਂ ਗੱਡੀ ਲਾਵਾਂ।
ਕਰ ਓਏ ਮੋਟਰਸਾਈਕਲ ਕਰ ਬੰਨੇ ਓਏ, ਕਰ ਓਏ ਮੋਟਰਸਾਈਕਲ ਕਰ ਬੰਨੇ ਓਏ।
ਉਹ ਯਾਰ ਕੋਈ ਗੱਲ ਨਹੀਂ, ਰਹਿਣ ਦੇ, ਆਪੇ ਆਪ ਮਗਰ ਆਉਣਗੇ ਹੁਣ ਥਾਣੇ।
ਯਾਰ ਕੋਈ ਗੱਲ ਨਹੀਂ, ਰਹਿਣ ਦੇ, ਆਪੇ ਆਪ ਮਗਰ ਆਉਣਗੇ ਹੁਣ ਥਾਣੇ,
ਹਾਂਜੀ, ਥਾਣੇ ਆ ਮਗਰ ਆਉਣਗੇ। ਆ ਬਾਬੂ ਪੁੱਤੇ ਵਿੱਚ ਚਾਬੀ ਕਿਹਦੇ ਕੋਲ ਆ?
ਥਾਣੇ ਆ ਮਗਰ ਆਉਣਗੇ। ਆ ਬਾਬੂ ਪੁੱਤੇ ਵਿੱਚ ਚਾਬੀ ਕਿਹਦੇ ਕੋਲ ਆ?
ਗੱਡੀ ਮੋੜ,
ਗੱਡੀ ਮੋੜ।
ਗੱਡੀ ਘੁਮਾ। ਉਹਦੀ ਨਾ ਵੀਡੀਓ ਬਣਾਈ, ਉਹ ਬੰਦੇ ਦੀ ਨਾ ਵੀਡੀਓ ਨਹੀਂ ਐ, ਬਾਅਦ ਚ ਕਲੇ ਕਰੂ ਆਪਣੇ ਨਾਲ ਉਹ ਬੰਦੇ ਦੀ,
ਉਹਦੀ ਨਾ ਵੀਡੀਓ ਬਣਾਈ, ਉਹ ਬੰਦੇ ਦੀ ਨਾ ਵੀਡੀਓ ਬਣਾਈ, ਕਲੇ ਕਰੋ ਆਪਣੇ
ਉਹ ਬੰਦੇ ਦੀ। ਓਏ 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 ਓਏ, ਬੇਵਕੂਫ ਯਾਰ, ਬੇਵਕੂਫ ਯਾਰ। ਸਭ ਬਾਬੇ ਬਹਿ ਵਿੱਚ।
ਇਹਦੇ ਵਿੱਚ ਇਹਨਾਂ ਨੂੰ ਬਾਹਰ ਦੋਵਾਂ ਵਿੱਚ ਬਾਹਰ ਨਾ, ਤੁਸੀਂ ਵੀ ਨਾਲ ਦੋਵੇਂ ਬਹਿ ਜਾਓ। ਅਸੀਂ ਅੱਗੇ ਦੋ ਜਣੇ ਬਹਿ ਜਾਂਦੇ ਹਾਂ। ਚਲੋ, ਦੂਜਾ ਕਿੱਥੇ ਆ? ਕਾਸ਼ ਨਹੀਂ।
ਜਿਹੜਾ ਭਾਰਾ।
ਹਾਂ, ਚਲੋ ਜੀ। ਹਾਂ ਹਾਂ ਹਾਂ, ਆ ਜਾ, ਆਓ ਉੱਥੇ ਜਾ ਕੇ ਕਰਨੀ। ਵਧੀਆ ਜੀ, ਚੜ੍ਹਦੀ ਕਲਾ ਜੀ, ਚੜ੍ਹਦੀ ਕਲਾ ਜੀ।
ਕਿਰਪਾ ਕੀਤੀ ਮਹਾਰਾਜ ਦੀ।
ਹਾਂਜੀ।
ਬਹੁਤ ਕਿਰਪਾ ਕੀਤੀ ਹੈ, ਬਹੁਤ ਵਧੀਆ ਜੀ,
ਹੋਰ ਬਾਬਾ ਜੀ,
ਹਾਂ, ਤੁਸੀਂ
ਬਹੁਤ ਮਿਹਰ ਕੀਤੀ ਦਾਤੇ
ਆਹ ਬੜਾ ਸੋਹਣਾ
ਆਹੋ ਸੁਣਾਓ, ਠੀਕ ਠਾਕ ਜੀ?
ਕਿਰਪਾ
ਨਹੀਂ, ਤੁਸੀਂ ਭੈਣੇ, ਤੁਸੀਂ
ਭਾਗ ਕੀਤਾ ਜੀ।
ਬਹੁਤ।
ਵੀਰ ਜੀ, ਤੁਸੀਂ ਇਸ ਪਿੰਡ ਦੇ ਜੇ, ਲਾਗੇ ਝੋਨਾ
ਆਹੋ,
ਹਾਂਜੀ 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 ਹਾਂਜੀ,
ਲਾਉਂਦੇ ਜੇ, ਤੁਸੀਂ ਦੱਸੋ ਵੀ ਇਹ ਕਦੋਂ ਦੇ ਇੱਥੇ ਰਹਿੰਦੇ ਸੀ ਤੇ ਇਹਨਾਂ ਨਾਲ ਕੀ ਕੀ ਧੱਕਾ ਕਰਦੇ ਸੀ?
ਕਾਫੀ ਚਿਰ ਦੇ ਬਾਬਾ ਜੀ ਇਹਦੇ,
ਕਾਫੀ ਚਿਰ ਦੇ ਆ ਜੀ।
ਕਿੰਨਾ ਕੁ ਚਿਰ ਹੋ ਗਿਆ?
ਕਾਫੀ ਚਿਰ ਦੇ ਆ, ਬਾਬਾ ਚਿਰ ਦੇ ਆ।
ਮੈਨੂੰ 3 ਸਾਲ ਦੀ ਰਿਪੋਰਟ ਮਿਲੀ ਹੈ ਮੈਨੂੰ।
3 ਸਾਲ ਦੇ ਹੋ ਗਏ।
3 ਸਾਲ ਤੋਂ ਰਹਿੰਦੇ ਨਾ।
ਹਾਂਜੀ ਹਾਂਜੀ,
ਇਹ ਕਹਿੰਦੇ
ਬੜਾ ਬੜਾ ਮੰਦਾ ਹਾਲ ਕਰਦੇ ਬਾਬਾ ਜੀ ਇਹਨਾਂ ਦਾ।
ਹਾਂ ਹਾਂ, ਆਵੇ ਵਿੱਚ ਵਾ।
ਹਾਂ ਜੀ, ਕਰਦੇ ਨੇ ਕੱਲ ਵੀ ਬੜਾ ਮੰਦਾ ਹਾਲ ਕੀਤਾ ਇਹਨਾਂ ਦਾ।
ਬੜਾ ਇਹ ਕੱਲ ਵੀ ਭੱਜਾ, ਪਰਸੋਂ ਵੀ ਭੱਜਾ ਸੀ।
ਅੱਛਾ।
ਅਸੀਂ ਵੇਹਨੇ ਝੋਨਾ ਲਾਉਂਦੇ ਤੇ ਨਿੱਕੇ ਨਿੱਕੇ ਨਿਆਣੇ ਗਾਲਾਂ ਕੱਢਦੇ ਸੀ।
ਜਾਂ ਕੰਬਲ ਵਾਲਾ ਜਿਹੜਾ ਬਾਊ।
ਅੱਛਾ ਵੀਰਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ ਸੰਗਤ ਜੀ, ਜਿੱਦਾਂ ਤੁਸੀਂ ਆ ਵੇਖੀ ਆ ਕਿ ਆਪਾਂ ਸੰਗਤ ਦੇ ਸਹਿਯੋਗ ਨਾਲ ਪਿੰਡ ਦੀਨੇਵਾਲ, ਜ਼ਿਲ੍ਹਾ ਤਰਨਤਾਰਨ ਤੋਂ ਦੋ ਮੰਦਬੁੱਧੀ ਭਗਤ ਜਿਹੜੇ ਛੁਡਵਾ ਕੇ ਲਿਆਏ ਸੀਗੇ। ਤੇ ਸੰਗਤ ਜੀ, ਅੱਜ ਆਪਾਂ ਇੱਕ ਹੋਰ ਸੰਗਤ ਨੂੰ ਬੇਨਤੀ ਕਰਨੀ ਆ ਕਿ ਜਿਹੜਾ ਤੁਸੀਂ ਮੇਰੇ ਮਗਰ ਦੇਖ ਰਹੇ ਜੇ, ਇਹ ਸੰਗਤ ਨੂੰ ਪਤਾ ਹੀ ਆ ਕਿ ਇਹ ਆਪਣਾ ਅਨਾਥ ਆਸ਼ਰਮ ਆ, ਪਿੰਡ ਮਰਹਾਣਾ, ਜ਼ਿਲ੍ਹਾ ਤਰਨਤਾਰਨ ਦੇ ਵਿੱਚ ਇਹ ਸੰਗਤ ਦੇ ਸਹਿਯੋਗ ਨਾਲ ਚੱਲ ਰਿਹਾ ਵਾ। ਤੇ ਇੱਥੇ ਸੰਗਤ ਜੀ ਸਾਨੂੰ ਕੁਝ ਚੀਜ਼ਾਂ ਦੀ ਲੋੜ ਵਾ, ਜਿਵੇਂ ਅੱਜ ਜਿਵੇਂ ਤੁਹਾਨੂੰ ਦਿਖਾ ਰਿਹਾ ਕਿ ਅੱਜ ਮਾਈਆਂ ਜਿਹੜੀਆਂ ਪ੍ਰਸ਼ਾਦਾ ਪਕਾ ਰਹੀਆਂ ਲੋਹ ਲੰਗਰ ਵਾਸਤੇ। ਇੱਥੇ ਸਾਨੂੰ ਸੰਗਤ ਜੀ 60-70 ਭਗਤਾਂ ਦਾ ਰੋਜ਼ ਪ੍ਰਸ਼ਾਦਾ ਜਦੋਂ ਪਕਾਈਦਾ ਵਾ, ਉਹਦੇ ਵਾਸਤੇ ਸੌਦੇ ਪੱਤੇ ਦੀ ਕਾਫੀ ਲੋੜ ਵਾ। ਅੱਜ ਸੱਚ ਦੱਸਾਂ ਕਿ ਅੱਜ ਸਾਡੇ ਹੁਣ ਸੌਦਾ ਸਾਡਾ ਖਤਮ ਹੋ ਗਿਆ ਵਾ ਤੇ ਇੱਥੇ ਹੁਣ ਆਪਣਾ 50-60 ਹਜ਼ਾਰ ਦਾ ਹਰ ਮਹੀਨੇ ਦਾ ਰਾਸ਼ਨ ਲੱਗਦਾ ਵਾ। ਮੈਂ ਨਹੀਂ ਕਹਿੰਦਾ ਕਿ ਸਾਰਿਆਂ ਕੋਈ ਇੱਕੋ ਵੀਰ ਸੇਵਾ ਕਰੇ, ਕੋਈ 100, 200, 500, ਜਿੰਨੀ ਕਿਸੇ ਦੀ ਸ਼ਰਧਾ ਵਾ। ਸਾਡਾ ਮੋਬਾਈਲ ਨੰਬਰ ਥੱਲੇ ਦਿੱਤਾ, ਉਹਦੇ ਉੱਤੇ ਆਪਣਾ ਗੂਗਲ ਪੇ ਹੁੰਦਾ ਵਾ। ਆਹ ਆਪਣੀਆਂ ਮਾਈਆਂ ਵਾ, ਲੋਹ ਲੰਗਰ ਚੱਲਦਾ ਪਿਆ ਵਾ। ਮੈਂ ਵੀਰ ਨੂੰ ਕਹਿੰਦਾ ਕਿ ਇੱਕ ਵਾਰੀ ਸਾਰਾ ਦਿਖਾ ਦੇ, ਠੀਕ ਹੈ ਜੀ। ਤੇ ਰਾਸ਼ਨ ਦੀ ਲੋੜ ਆ, ਸੌਦਾ ਪੱਤਾ ਅੱਜ ਸਾਡਾ ਖਤਮ ਹੋ ਗਿਆ ਵਾ, ਥੋੜ੍ਹਾ ਬਹੁਤਾ ਜਿਹੜਾ ਹੈਗਾ ਸੀ ਉਹ ਵੀ ਖਤਮ ਹੋ ਗਿਆ ਵਾ। ਤੇ ਬੇਨਤੀ ਕਰਨਾ ਚਾਹੁੰਦਾ ਵਾਂ ਕਿ ਜ਼ਰੂਰ ਇੱਕ ਵਾਰੀ ਰਸੋਈ ਦਿਖਾ ਦੇਵਾਂ ਕਿ ਇਹ ਜਿਹੜੀ ਰਸੋਈ ਆ, ਇਹ ਸੰਗਤ ਦੇ ਸਹਿਯੋਗ ਨਾਲ ਚੱਲਦੀ ਆ। ਸਾਡਾ ਕੋਈ ਗੋਲਕ ਨਹੀਂ ਹੈਗੀ, ਸਾਡਾ ਕੋਈ ਜ਼ਮੀਨ ਜਾਇਦਾਦ ਨਹੀਂ ਹੈਗੀ। ਇਹ ਜਿਹੜੀ ਸਾਰੀ ਸੇਵਾ ਵਾ, ਇਹ ਸੰਗਤ ਦੇ ਸਹਿਯੋਗ ਨਾਲ ਚੱਲਦੀ ਆ। ਆਓ ਤੁਹਾਨੂੰ ਮੈਂ ਦਿਖਾਉਂਦਾ ਵਾਂ ਜਿਹੜੇ ਭਗਤ ਆਪਾਂ ਆਪਣੇ ਕੋਲ ਰਹਿੰਦੇ ਆ, ਜਿਵੇਂ ਸਾਡਾ ਮੰਗਲਵੀਰ ਆ, ਆਹ ਭੈਣਾਂ ਵਾ, ਆਹ ਮਾਈਆਂ ਵਾ, ਠੀਕ ਹੈ ਜੀ। ਤੇ ਆਹ ਤੁਹਾਨੂੰ ਮੈਂ ਅਗਲੇ ਬੰਨੇ ਜਾ ਕੇ ਦਿਖਾਉਂਦਾ ਵਾਂ ਜਿਹੜੇ ਭਗਤ ਅਗਲੇ ਬੰਨੇ ਆਪਣੇ ਕੋਲ ਰਹਿੰਦੇ ਆ। ਇਹਨਾਂ ਦੇ ਵਾਸਤੇ ਸੰਗਤ ਜੀ ਆਪਾਂ ਤੁਹਾਡੇ ਕੋਲ ਸਹਿਯੋਗ ਮੰਗਦੇ ਹਾਂ, ਕਿਉਂਕਿ ਇਹਨਾਂ ਨੂੰ ਇਹ ਉਹ ਲੋਕ ਵਾ ਜਿਨ੍ਹਾਂ ਨੂੰ ਕਿਸੇ ਨੇ ਆਪਣੇ ਘਰੇ ਗੁਲਾਮ ਬਣਾ ਕੇ ਰੱਖਿਆ ਸੀਗਾ, ਜਾਂ ਕਿਸੇ ਨੇ ਮੈਂਟਲੀ ਅਪਸੈਟ ਸੀਗਾ, ਕਿਸੇ ਨੇ ਉਹਨੂੰ ਸਾਂਭਿਆ ਨਹੀਂ ਆ, ਘਰੋਂ ਬਾਹਰ ਕੱਢ ਦਿੱਤਾ ਸੀਗਾ, ਆਪਣਿਆਂ ਨਹੀਂ। ਇਹ ਸਾਰੇ ਇਹ ਜਿਹੜਾ ਇਹਨਾਂ ਦੀ ਸਾਂਭ ਸੰਭਾਲ ਆ, ਇਹ ਸੰਗਤ ਜੀ ਤੁਹਾਡੇ ਸਹਿਯੋਗ ਨਾਲ ਚੱਲਦੀ ਆ। ਨਾ ਓਏ ਓਏ, ਮਾਰਨਾ ਕਿਉਂ ਉਹਨੂੰ ਤੂੰ? ਖੋਲ, ਮਾਰਦਾ ਕਿਉਂ ਆ? ਕਿਉਂ ਨਹੀਂ ਮਾਰਿਆ? ਮੇਰੇ ਸਾਹਮਣੇ ਮਾਰਿਆ ਤੂੰ।
ਹਾਂਜੀ ਸੰਗਤ ਜੀ, ਇਹ ਆਪਣਾ ਅਨਾਥ ਆਸ਼ਰਮ ਆ। ਆਵੇ ਹੁਣ ਸਵੇਰੇ ਸਵੇਰੇ ਸਫਾਈ ਚੱਲਦੀ ਪਈ ਆ। ਇਹ ਭਗਤ ਨੂੰ ਆਪਾਂ ਕਾਲੇ ਵਾਲੇ ਮੋੜ ਅੰਮ੍ਰਿਤਸਰ ਤੋਂ ਲੈ ਕੇ ਆਏ ਸੀਗੇ। ਇਹਦਾ ਪਰਿਵਾਰ ਵੀ ਹੈਗਾ ਵਾ, ਭੈਣ ਭਰਾ ਵੀ ਹੈਗੇ ਆ, ਪਰ ਕੋਈ ਇਹਨੂੰ ਸੰਭਾਲਦਾ ਨਹੀਂ ਆ। ਇਹਨਾਂ ਪਿਆਰਿਆਂ ਵਾਸਤੇ, ਇਹਨਾਂ ਭਗਤਾਂ ਵਾਸਤੇ ਆਪਾਂ ਤੁਹਾਡੇ ਕੋਲ ਬੇਨਤੀ ਮੰਗਦੇ ਆ, ਕਿਉਂਕਿ ਇਹਨਾਂ ਨੂੰ ਜ਼ਿੰਦਗੀ ਦੇ ਵਿੱਚ ਹਮੇਸ਼ਾ ਦੁੱਖ ਹੀ ਮਿਲੇ ਆ, ਧੱਕੇ ਹੀ ਮਿਲੇ ਆ, ਦਰਕਿਨਾਰ ਕੀਤਾ ਗਿਆ ਇਹਨਾਂ ਨੂੰ। ਸੋ ਇਹ ਸੰਗਤ ਜੀ, ਗੁਰ ਦੀ ਗੋਲਕ ਗਰੀਬ ਦਾ ਮੂੰਹ, ਇਹ ਤੁਹਾਡੀ ਸਹਿਯੋਗ ਨਾਲ ਇਹਨਾਂ ਦੇ ਜਿਹੜੇ ਪੇਟ ਦੇ ਵਿੱਚ, ਇਹਨਾਂ ਦੇ ਜਿਹੜੇ ਮੂੰਹ ਦੇ ਵਿੱਚ ਬੁਰਕੀ ਜਾਂਦੀ ਆ, ਇਹ ਤੁਹਾਡੇ ਸਹਿਯੋਗ ਨਾਲ ਜਾਂਦੀ ਆ। ਠੀਕ ਹੈ ਜੀ। ਹੈਂ? ਘਰ ਘੱਲ ਦੇਣਾ, ਘਰ ਘੱਲ ਦੇਣਾ, ਘੱਲ ਦੇਣਾ, ਘੱਲ ਦੇਣਾ ਘਰ। ਉਹਨੂੰ ਉਠਾ, ਉਹਨਾਂ ਨੂੰ ਕਹੋ ਅੰਦਰ ਆਓ ਨਾ। ਹਾਂਜੀ, ਨਹੀਂ, ਨਹੀਂ ਮਾਰਦੇ, ਨਹੀਂ ਮਾਰਦੇ। ਹਾਂ, ਕਹਿ ਦੂੰਗਾ, ਕਹਿ ਦੂੰਗਾ, ਕਹਿ ਦੂੰਗਾ। ਸੰਗਤ ਜੀ, ਆਹ ਆਪਣੇ ਭਗਤ ਵਾ। ਓਏ ਨਾਲ ਸੇਵਾ ਕਰਾ ਉਹਦੇ, ਉੱਠ ਬਾਹਰ, ਉਹ ਉਧਰ ਸਫਾਈ ਕਰਾ, ਸਫਾਈ ਕਰਾ ਉਧਰ, ਉਧਰ ਉਹਨਾਂ ਨੂੰ ਸਾਰੇ ਉਹ ਜਿਹੜੇ ਲੰਮੇ ਪਏ ਉਹਨਾਂ ਨੂੰ ਅੰਦਰ ਲੈ ਕੇ ਜਾ। ਸੰਗਤ ਜੀ, ਆਹ ਆਪਣਾ ਅਨਾਥ ਆਸ਼ਰਮ ਆ। ਆਹ ਜਿਵੇਂ ਸਾਡੇ ਬਜ਼ੁਰਗ ਵਾ, ਆਹ ਸਾਡਾ ਬਾਪੂ ਬਜ਼ੁਰਗ ਵਾ, ਠੀਕ ਹੈ ਜੀ, ਆਹ ਰਮੇਸ਼ ਇਹਦਾ ਨਾਮ ਆ। ਇਹਨਾਂ ਸੰਗਤ ਜੀ, ਇਹਨਾਂ ਵਾਸਤੇ ਆਪਾਂ ਤੁਹਾਡੇ ਤੋਂ ਸਹਿਯੋਗ ਮੰਗਦੇ ਹਾਂ। ਆ ਬੰਦ ਕਰ ਦੇ ਕਰੀ, ਠੀਕ ਹੈ ਜੀ। ਇਹਨਾਂ ਵਾਸਤੇ ਅਸੀਂ ਤੁਹਾਡੇ ਤੋਂ ਸਹਿਯੋਗ ਮੰਗਦੇ ਹਾਂ। ਇੱਥੇ ਹੁਣ ਆਪਾਂ ਨੂੰ ਸੰਗਤ ਜੀ ਜੋ ਜੋ ਰਿਕੁਆਇਰਮੈਂਟ ਆ ਉਹ ਮੈਂ ਤੁਹਾਨੂੰ ਦੱਸਣ ਲੱਗਾ ਵਾਂ ਵੀ ਗਰਮੀਆਂ ਦੇ ਕੱਪੜੇ ਆ ਜਿਹੜੇ, ਉਹ ਸਾਨੂੰ ਉਹਨਾਂ ਦੀ ਕਾਫੀ ਲੋੜ ਵਾ, ਠੀਕ ਹੈ ਜੀ। ਫਿਰ ਹੁਣ ਆ ਇੱਥੇ ਵਾਹਿਗੁਰੂ ਤੁਹਾਡਾ ਭਲਾ ਕਰੇ, ਰਾਸ਼ਨ ਪਾਣੀ ਦੀ ਸੇਵਾ ਦੀ ਬਹੁਤ ਲੋੜ ਵਾ। ਇੱਕ ਸਾਡੀਆਂ ਜਿਹੜੀਆਂ ਚਾਰ ਦੀਵਾਰੀਆਂ ਵਾ, ਇਹਦੇ ਉੱਪਰ ਅਸੀਂ ਕੰਡਿਆਲੀ ਤਾਰ ਲਵਾਉਣੀ ਆ, ਕਿਉਂਕਿ ਜਿਹੜੇ ਭਗਤ ਆ ਮੈਂਟਲੀ ਅਪਸੈਟ ਵਾ, ਕਈ ਵਾਰੀ ਇੱਥੋਂ ਭੱਜ ਜਾਂਦੇ ਆ। ਜੋ ਸੱਚਾਈ ਉਹ ਮੈਂ ਤੁਹਾਨੂੰ ਦੱਸਦਾ ਵਾਂ ਕਿ ਕਈ ਵਾਰੀ ਇੱਥੋਂ ਚਲੇ ਜਾਂਦੇ ਆ। ਸੋ ਉਹਨਾਂ ਨੂੰ ਇੱਕ ਹਿਸਾਬ ਦਾ ਸੰਭਾਲ ਕੇ ਰੱਖਣਾ ਪੈਂਦਾ ਵਾ, ਇੱਕ ਹਿਸਾਬ ਦਾ ਜਿਵੇਂ ਕਬੂਤਰਾਂ ਨੂੰ ਨਹੀਂ ਕੁੱਤਿਆਂ ਤੋਂ ਬਚਾ ਕੇ ਰੱਖਣਾ ਪੈਂਦਾ, ਇੱਦਾਂ ਇਹਨਾਂ ਨੂੰ ਭਗਤਾਂ ਵਿਚਾਰਿਆਂ ਨੂੰ ਜਿਹੜੇ ਦਿਮਾਗੀ ਅਪਸੈਟ ਆ, ਉਹਨਾਂ ਨੂੰ ਮਾੜੀ ਸੋਚ ਵਾਲੇ ਲੋਕਾਂ ਤੋਂ ਬਚਾ ਕੇ ਰੱਖਣਾ ਪੈਂਦਾ ਵਾ, ਕਿਉਂਕਿ ਰੱਬ ਨਾ ਕਰੇ ਇਹੋ ਜਿਹਾ ਭਗਤ ਕੋਈ ਇੱਥੋਂ ਚਲੇ ਜਾਂਦਾ ਵਾ ਤੇ ਉਹ ਜੇਕਰ ਆ ਜੇ ਉਹੋ ਜਿਹੇ ਅਨਸਰਾਂ ਦੇ ਹੱਥ ਆ ਜੇ, ਉਹ ਸਾਰੀ ਉਮਰ ਪੱਠੇ ਪਵਾ ਪਵਾ ਮਾਰ ਦਿੰਦੇ ਆ। ਤੇ ਸੋ ਇਹਨਾਂ ਵਾਸਤੇ ਅਸੀਂ ਤਾਰ ਲਾਉਣੀ ਆ, ਇੱਕ ਕੰਡੇ ਵਾਲੀ ਤਾਰ ਲਾਉਣੀ ਆ ਚਾਰ ਚੁਫੇਰੇ, ਉਹ ਸਾਨੂੰ ਲਗਭਗ 1000 ਫੁੱਟ ਤਾਰ ਚਾਹੀਦੀ ਆ। ਤੇ ਹੋਰ ਮੈਂ ਤੁਹਾਨੂੰ ਦੱਸਣਾ ਚਾਹਾਂਗਾ ਕਿ ਇੱਥੇ ਅਸੀਂ ਜਿਵੇਂ ਸਾਡੇ ਆ ਕੱਪੜੇ ਆ, ਆਹ ਕੱਪੜੇ ਪਏ ਹੁੰਦੇ ਆ, ਉਹ ਸਾਹਮਣੇ ਆਹ ਪੇਟੀਆਂ ਦੇ ਵਿੱਚ ਕੱਪੜੇ ਪਏ ਹੁੰਦੇ ਆ। ਇਹ ਪੇਟੀਆਂ ਖੋਲ ਖੋਲ ਲੈਂਦੇ ਆ, ਜਿੰਦਰੇ ਤੋੜ ਲੈਂਦੇ ਆ ਤੇ ਕੱਪੜੇ ਜਿਹੜੇ ਪਾੜ ਪੂੜ ਵੀ ਦਿੰਦੇ ਆ। ਜਿਵੇਂ ਹੁਣ ਸਿਆਲ ਦੇ ਕੰਬਲ ਆ, ਸਿਆਲ ਦੇ ਕੰਬਲਾਂ ਨੂੰ ਸਟੋਰ ਕਰਕੇ ਰੱਖਣਾ ਵਾ। ਇਹਨਾਂ ਵਾਸਤੇ ਅਸੀਂ ਇੱਕ ਕਮਰਾ ਪਾਉਣਾ ਉੱਪਰ, ਛੱਤ ਦੇ ਉੱਪਰ ਕਮਰਾ ਪਾਉਣਾ ਵਾ ਤੇ ਉਹਦੇ ਵਾਸਤੇ ਸਾਨੂੰ ਇੱਟ, ਸੀਮੈਂਟ, ਬਜਰੀ ਦੀ ਲੋੜ ਵਾ। ਹੁਣ ਉਹ ਧੰਨਵਾਦ ਕਰਦਾ ਵਾਂ ਮੈਂ ਆਪਣੀ ਭੈਣ ਦਾ, ਕੰਦੋਲਾ ਫੈਮਿਲੀ ਦਾ, ਜਿਨ੍ਹਾਂ ਨੇ ਇੱਥੇ LCD ਲਵਾ ਕੇ ਦਿੱਤੀ ਆ। ਉਹ ਮਿਸਤਰੀ ਆਉਣਾ ਵਾ ਅੱਜ, ਆਪਣਾ ਮਿਸਤਰੀ ਆਊਗਾ, ਉਹ ਉੱਪਰ ਬੋਰਡ ਜਿਹੜਾ ਦਿੱਤਾ ਵਾ ਉਹ ਤੇ ਉਹਦੀ ਫਿਟਿੰਗ ਕਰ ਦੂਗਾ।